ਦੇਸ਼ ਵਿਦੇਸ਼ 'ਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Oneindia Punjabi. ਮੇਰੇ ਨਾਲ ਖਬਰਾਂ ਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਪੋਲੀਟੀਕਲ ਐਨਾਲਿਸਿਸਟ ਸ਼ਿਵਿੰਦਰ ਸਿੰਘ ਜੀ। ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਸ਼ਿਵਿੰਦਰ ਸਿੰਘ ਜੀ।
ਸ਼ੁਕਰੀਆ ਜੀ ਸੰਦੀਪ ਜੀ, ਮਿਹਰਬਾਨੀ ਜੀ।
ਸ਼ਿਵਿੰਦਰ ਜੀ, ਅੱਜ ਕਾਂਗਰਸ ਨੇ ਚਾਰ ਉਮੀਦਵਾਰ ਜਿਹੜੇ ਆ ਉਹ ਐਲਾਨ ਦਿੱਤੇ ਆ, ਸੂਚੀ ਬਾਰਾਂ ਹੋ ਗਈ ਆ, ਇੱਕ ਉਮੀਦਵਾਰ ਰਹਿ ਗਿਆ ਤੇ ਇਸ ਵੇਲੇ ਚੋਣ ਅਖਾੜਾ ਜਿਹੜਾ ਪੂਰੀ ਤਰ੍ਹਾਂ ਭਖ ਚੁੱਕਿਆ।
ਕਾਫੀ ਦਿਲਚਸਪ ਹੈ ਅਸਲ ਵਿੱਚ, ਕਿਉਂਕਿ ਕਾਂਗਰਸ ਲੇਟ ਹੋ ਰਹੀ ਸੀ, ਕਿਹਾ ਜਾ ਰਿਹਾ ਸੀਗਾ ਵੀ ਇਹ ਲੇਟ ਹੋ ਗਈ ਹੈ, ਲੇਕਿਨ ਉਹ ਹੁਣ ਖੈਰ ਦੇਰ ਆਏ ਦਰੁਸਤ ਆਏ ਜਿਵੇਂ ਕਹਿੰਦੇ ਆ, ਪਰ ਇਹ ਦਰੁਸਤ ਆਈ ਹੈ ਕਿ ਨਹੀਂ ਆਈ ਇਹ ਤਾਂ ਹੁਣ ਅੱਗੇ ਜਾ ਕੇ ਪਤਾ ਲੱਗੂਗਾ। ਇਹਦੇ ਵਿੱਚ ਸਭ ਤੋਂ ਇੰਟਰਸਟਿੰਗ ਹੈ ਕਿ ਲੁਧਿਆਣੇ ਦੇ ਵਿੱਚੋਂ ਜੋ ਉਮੀਦਵਾਰ ਐਲਾਨਿਆ ਗਿਆ ਚਾਰਾਂ ਦੀ ਜੇ ਆਪਾਂ ਗੱਲ ਕਰੀਏ, ਪਾਰਟੀ ਦਾ ਪ੍ਰਧਾਨ ਹੀ ਹੈ ਰਾਜਾ ਵੜਿੰਗ, ਜੋ ਕਿ ਸਿੱਧਾ ਮੁਕਾਬਲਾ ਵੈਸੇ ਹਾਲੇ ਪਤਾ ਨਹੀਂ ਕਿਹਦੇ ਨਾਲ ਹੋਣਾ, ਪਰ ਰਵਨੀਤ ਬਿੱਟੂ ਜੋ ਕਿ ਕਾਂਗਰਸ ਨੂੰ ਛੱਡ ਕੇ ਬੀਜੇਪੀ 'ਚ ਗਏ ਨੇ, ਉਹਦੇ ਨਾਲ ਮੁਕਾਬਲਾ ਤਾਂ ਹੋਣਾ ਹੀ ਹੋਣਾ ਹੈ। ਤੇ ਗੁਰਦਾਸਪੁਰ ਤੋਂ ਸੁਖਜਿੰਦਰ ਰੰਧਾਵਾ ਜਿਹੜੇ ਕਿ ਡਿਪਟੀ ਸੀਐਮ ਵੀ ਰਹਿ ਚੁੱਕੇ ਨੇ ਪੰਜਾਬ ਦੇ, ਰਾਜਸਥਾਨ ਦੇ ਇੰਚਾਰਜ ਨੇ, ਉਹ ਉਹਨਾਂ ਦਾ ਚਰਚਾ ਵੈਸੇ ਕੁਝ ਦਿਨਾਂ ਤੋਂ ਚੱਲ ਰਿਹਾ ਸੀਗਾ ਵੀ ਇਹਨਾਂ ਨੂੰ ਸ਼ਾਇਦ ਟਿਕਟ ਦਿੱਤੀ ਜਾ ਸਕਦੀ ਹੈ। ਗੁਰਦਾਸਪੁਰ ਤੋਂ ਸੁਖਜਿੰਦਰ ਰੰਧਾਵੇ ਤੋਂ ਬਿਨਾਂ ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ, ਕਿਉਂਕਿ ਵਿਜੇਂਦਰ ਸਿੰਗਲਾ ਬਾਰੇ ਮੰਨਿਆ ਜਾਂਦਾ ਸੀ ਵੀ ਇਹ ਖੜਗੇ ਉਹਨਾਂ ਦੇ ਖਾਸ ਬੰਦੇ ਨੇ, ਖੜਗੇ ਉਹਨਾਂ ਨੇ ਦੀ ਸਿਫਾਰਸ਼ ਉੱਤੇ ਟਿਕਟ ਮਿਲੀ ਹੈਗੀ ਆ। ਵੈਸੇ ਵੀ ਕੈਸ਼ੀਅਰ ਵੀ ਨੇ ਕਾਂਗਰਸ ਪਾਰਟੀ ਦੇ, ਰਾਹੁਲ ਗਾਂਧੀ ਦੇ ਵੀ ਕਾਫੀ ਨੇੜੇ ਹੈਗੇ ਨੇ। ਇਹ ਮਤਲਬ ਖੜਗੇ ਦਾ ਇਕੱਲਾ ਆਪਣਾ ਡਿਸੀਜਨ ਨਹੀਂ ਹੋਣਾ ਹੈਗਾ, ਇਹ ਮੇਰੇ ਖਿਆਲ ਰਾਹੁਲ ਗਾਂਧੀ ਦਾ ਵੀ ਵਿੱਚ ਹੋਏਗਾ ਉਹਦੇ, ਕਿਉਂਕਿ ਪਹਿਲਾਂ ਇਹ ਸੰਗਰੂਰ ਤੋਂ ਸੀਟ ਭਾਲ ਰਹੇ ਸੀਗੇ, ਸੰਗਰੂਰ ਤੋਂ ਨਹੀਂ ਮਿਲੀ ਹੈਗੀ, ਫਿਰ ਇਹਨਾਂ ਲਈ ਅਨੰਦਪੁਰ ਦੀ ਰੱਖ ਲਈ ਗਈ ਹੈ। ਹਾਲਾਂਕਿ ਇਹਨਾਂ ਦਾ ਜੱਦੀ ਜਿਹੜਾ ਇਲਾਕਾ ਪੈਂਦਾ, ਜਿਵੇਂ ਆਪਾਂ ਕਹਿੰਦੇ ਹਾਂ ਕਿਸੇ ਜੱਦੀ ਪਿੰਡ ਹੈ, ਉਹ ਸਮਾਣਾ ਪੈਂਦਾ, ਛੋਟਾ ਜਿਹਾ ਸ਼ਹਿਰ ਹੈ। ਸਮਾਣੇ ਤੋਂ ਡਾਕਟਰ ਧਰਮਵੀਰ ਗਾਂਧੀ ਪਟਿਆਲੇ ਵਿੱਚ ਆਉਂਦਾ ਵਾ ਸਮਾਣਾ, ਉੱਥੋਂ ਉਹਨਾਂ ਨੂੰ ਮਿਲੀ ਹੋਈ ਸੀ। ਇਸ ਕਰਕੇ ਅਨੰਦਪੁਰ ਸਾਹਿਬ ਤੋਂ ਇਹਨਾਂ ਨੂੰ ਟਿਕਟ ਦਿੱਤੀ ਗਈ ਹੈਗੀ ਆ। ਤੇ ਇਹਦੇ ਨਾਲ ਹੀ ਖਡੂਰ ਸਾਹਿਬ ਤੋਂ ਜਿਹੜਾ ਸੀ ਉਹਦੇ ਵਿੱਚ ਕਈ ਸਾਰੇ ਖਿਡਾਰੀ ਸੀਗੇ ਕਾਂਗਰਸ ਦੇ ਵਿੱਚ। ਇੱਕ ਤਾਂ ਰਾਣਾ ਸੋਢੀ ਦਾ ਵੀ ਪਰਿਵਾਰ ਸੀਗਾ, ਉਹਦੇ ਬੇਟੇ ਨੂੰ ਦੇਣਾ ਚਾਹੁੰਦੇ ਸੀਗੇ, ਰਾਣਾ ਗੁਰਜੀਤ,
ਰਾਣਾ ਗੁਰਜੀਤ ਰਾਣਾ ਗੁਰਜੀਤ
ਰਾਣਾ ਗੁਰਜੀਤ ਹਾਂਜੀ। ਤੇ ਲੇਕਿਨ ਉਹ ਗੱਲ ਨਹੀਂ ਬਣੀ। ਕੁਲਵੀਰ ਜ਼ੀਰੇ ਦਾ ਵੀ ਨੰਬਰ ਆ ਰਿਹਾ ਸੀ, ਉਹ ਵੀ ਸੀਗੇ ਦੌੜ ਦੇ ਵਿੱਚ, ਕੁਲਵੀਰ ਜ਼ੀਰੇ ਨੂੰ ਦਿੱਤੀ ਗਈ ਆ। ਹੁਣ ਜੇ ਇਹਦੇ ਤੇ ਕੱਲੀ ਕੱਲੀ ਦੀ ਗੱਲ ਕੀਤੀ ਜਾਵੇ, ਦੇਖੋ ਲੁਧਿਆਣੇ ਦੇ ਵਿੱਚ ਕਾਂਗਰਸ ਪਾਰਟੀ ਦਾ ਇੱਕ ਠੀਕ ਠਾਕ ਆਧਾਰ ਰਿਹਾ ਇੱਥੇ, ਕਿਉਂਕਿ ਕਾਂਗਰਸ ਨੇ ਇਹਨੂੰ ਪਹਿਲਾਂ ਹੀ ਸੀਟ ਜਿੱਤੀ ਹੋਈ ਹੈ।
ਹੂੰ ਹੂੰ
ਇਸ ਤੋਂ ਵੀ ਪਹਿਲਾਂ ਜਿਹੜਾ ਹੈਗਾ ਕਾਂਗਰਸ ਪਾਰਟੀ ਨੇ ਇਹ ਜਿਹੜੀ ਸੀਟ ਚੌਦਾਂ 'ਚ ਵੀ ਜਿੱਤੀ ਸੀਗੀ, ਉੱਨੀ 'ਚ ਵੀ ਜਿੱਤੀ ਸੀ, ਇਦੋਂ ਪਹਿਲਾਂ ਇੱਕ ਵਾਰ ਮਨੀਸ਼ ਤਿਵਾੜੀ ਨੇ ਵੀ ਜਿੱਤੀ ਸੀਗੀ, ਵਿੱਚ ਦੀ ਇਹ ਤੋਂ ਪਹਿਲਾਂ ਅਕਾਲੀ ਦਲ ਜਿੱਤਦਾ ਰਿਹਾ ਹੈਗਾ। ਇੱਥੇ ਦੇ ਮਤਲਬ ਆਏ ਕੁੱਲ ਮਿਲਾ ਕੇ ਠੀਕ ਠੀਕ ਜਿਹਾ ਕੰਮ ਚੱਲਦਾ ਰਿਹਾ, ਦੋਹਾਂ 'ਚ ਹੀ ਮੁਕਾਬਲਾ ਹੁੰਦਾ ਰਿਹਾ, ਆਪਾਂ ਨੂੰ ਪਤਾ ਹੀ ਹੈ ਦੋ ਧਿਰੀ ਮੁਕਾਬਲਾ ਸੀਗਾ। ਇਸ ਕਰਕੇ ਰਵਨੀਤ ਬਿੱਟੂ ਹੁਣ ਛੱਡ ਕੇ ਚਲੇ ਗਏ ਸੀ, ਰਵਨੀਤ ਬਿੱਟੂ ਬੀਜੇਪੀ ਚਲੇ ਗਏ। ਕੀ ਉਹ ਪਹਿਲਾਂ ਵਾਲੀ ਫਾਰਮ 'ਚ ਹੈਗੇ ਨੇ ਕਿ ਨਹੀਂ, ਇਹ ਵੱਡਾ ਸਵਾਲ ਹੈ। ਉਹਦਾ ਉਹਦਾ ਕਾਰਨ ਕੀ ਹੈ, ਕਿਉਂਕਿ ਰਵਨੀਤ ਬਿੱਟੂ ਤੋਂ ਲੋਕੀ ਇੱਕ ਦੁਖੀ ਵੀ ਸੀ ਵੀ ਇਹ ਜਿੱਤ ਕੇ ਸਾਡੇ ਸੂਬੇ ਦਾ, ਸਾਡੇ ਹਲਕੇ ਦਾ ਹਾਲ ਚਾਲ ਨਹੀਂ ਪੁੱਛਦਾ ਹੈਗਾ। ਇੱਥੇ ਹੁਣ ਜਿਹੜਾ ਅਕਾਲੀ ਦਲ ਦੇ ਨਾਲ ਜਿਹੜਾ ਇਹਨਾਂ ਦਾ ਮੁਕਾਬਲਾ ਹੋਣਾ ਹੈਗਾ, ਕਿਉਂਕਿ ਅਕਾਲੀ ਦਲ ਪਿਛਲੇ ਸਮੇਂ ਤੇ ਇਹੀ ਮੁਕਾਬਲਾ ਹੁੰਦਾ ਰਿਹਾ, ਪਰ ਐਤਕੀ ਚੌ ਤਰ੍ਹਾਂ ਦਾ ਮੁਕਾਬਲਾ ਹੈਗਾ, ਚੌ ਕੋਣੀ ਮੁਕਾਬਲਾ।
ਹੂੰ
ਚੌ ਕੋਣੀ ਮੁਕਾਬਲੇ ਦੇ ਵਿੱਚ ਕਾਂਗਰਸ ਨੇ ਆਪਣੇ ਪ੍ਰਧਾਨ ਨੂੰ ਉਤਾਰ ਦਿੱਤਾ।
ਹੂੰ
ਹਾਲਾਂਕਿ ਉਹ ਜਿਹੜਾ ਇੱਕ ਤਾਂ ਚੁਣੌਤੀ ਆਏਗੀ, ਉਹਦੇ ਆਪਣੇ ਕਾਂਗਰਸੀਆਂ ਦੀ ਵੀ ਚੁਣੌਤੀ ਦਾ ਸਾਹਮਣਾ ਕਰਨਾ ਪਏਗਾ, ਤੇ ਜੇਕਰ ਇਹਦੇ ਵਿੱਚੋਂ ਉਹ ਜਿੱਤ ਜਾਂਦੇ ਨੇ ਤਾਂ ਸਿੱਧੀ ਜਿਹੀ ਗੱਲ ਹੈ ਕਿ ਇਹਨਾਂ ਦਾ ਕੱਦ, ਰਾਜਾ ਵੜਿੰਗ ਦਾ ਕੱਦ ਜਿਹੜਾ ਉੱਚਾ ਹੋਏਗਾ, ਕਿਉਂਕਿ ਹਾਲ ਦੀ ਘੜੀ ਜਿਹੜੀ ਕਾਂਗਰਸ ਦੀ ਹਾਈ ਕਮਾਨ ਆ, ਕੋਈ ਇਹਨਾਂ ਦੀ ਪ੍ਰਧਾਨਗੀ ਤੋਂ ਬਹੁਤੀ ਖੁਸ਼ ਨਹੀਂ ਹੈਗੀ। ਜੇਕਰ ਇਹ ਕਾਮਯਾਬ ਨਹੀਂ ਹੁੰਦੇ ਤਾਂ ਫਿਰ ਮਤਲਬ ਤੁਸੀਂ ਮੰਨ ਕੇ ਚੱਲੋ ਕਿ ਰਾਜਾ ਵੜਿੰਗ ਦਾ ਇਹ ਡਾਊਨਫਾਲ ਹੋਏਗਾ।
ਹੂੰ
ਜੇ ਤੁਸੀਂ ਗੱਲ ਕਰਦੇ ਹੋ ਜੀ
ਰਾਜਾ ਵੜਿੰਗ ਹੋਣਾ ਨੂੰ ਟਿਕਟ ਸ਼ਾਇਦ ਦਿੱਤੀ ਇਸੇ ਕਰਕੇ ਗਈ ਹੈ ਵੀ ਇਹਨਾਂ ਦੀ ਲੀਡਰਸ਼ਿਪ ਕੁਆਲਿਟੀਆਂ ਜਿਹੜੀਆਂ ਨੇ ਉਹ ਜਰਾ ਪਤਾ ਲੱਗ ਸਕਣ, ਕਿਉਂਕਿ ਰਾਜਾ ਵੜਿੰਗ ਦਾ ਵਿਰੋਧ ਵੀ ਹੋ ਰਿਹਾ ਸੀਗਾ ਔਰ ਰਾਜਾ ਵੜਿੰਗ ਬਾਰੇ ਇਹ ਵੀ ਗੱਲ ਕਹੀ ਜਾ ਰਹੀ ਸੀਗੀ ਕਿ ਇਹ ਬਠਿੰਡੇ ਤੋਂ ਇਹਨਾਂ ਨੇ ਆਪਣੀ ਵਾਈਫ ਨੂੰ ਟਿਕਟ ਕਿਉਂ ਨਹੀਂ ਦਵਾਈ, ਕਿ ਕੀ ਉੱਥੋਂ ਉਹ ਜਿੱਤ ਨਹੀਂ ਸੀ ਸਕਦੇ?
ਬਠਿੰਡੇ ਤੋਂ ਤਾਂ ਅਸਲ ਵਿੱਚ ਮੈਨੂੰ ਇਹ ਲੱਗਿਆ ਕਿ ਟਿਕਟ ਹਾਈ ਕਮਾਂਡ ਨੇ ਨਹੀਂ ਦਿੱਤੀ ਹੈਗੀ ਇਹਨਾਂ ਨੂੰ, ਕਿਉਂਕਿ ਇਹ ਪੂਰਾ ਚਾਹੁੰਦੇ ਸੀਗੇ ਕਿ ਬਠਿੰਡੇ ਤੋਂ ਮਿਲੇ, ਕਿਉਂਕਿ ਇਹ ਤਾਂ ਉਹਦਾ ਕਾਰਨ ਕੀ ਸੀਗਾ, ਕਿਉਂਕਿ ਬਠਿੰਡੇ ਤੋਂ ਇਹਨਾਂ ਦਾ ਇੱਕ ਤਰ੍ਹਾਂ ਦਾ ਘਰੇਲੂ ਹਲਕਾ ਹੀ ਪੈ ਜਾਂਦਾ ਹੈਗਾ, ਤੇ ਇਹਨਾਂ ਦੀ ਵਾਈਫ ਨੇ ਕਾਫੀ ਸਮੇਂ ਦੀ ਉਹ ਉੱਥੇ ਕੰਮ ਕਰ ਰਹੀ ਸੀਗੀ, ਉਹਦੀ ਵੀ ਇੱਛਾ ਸੀ। ਅੰਦਰੋਂ ਤਾਂ ਖਬਰਾਂ ਇਹ ਵੀ ਆ ਰਹੀਆਂ ਕਿ ਉਹਦੀ ਵਾਈਫ ਇਸ ਗੱਲੋਂ ਨਾਰਾਜ਼ ਸੀ ਕਿ ਮੈਨੂੰ ਟਿਕਟ ਕਿਉਂ ਨਹੀਂ ਦਿੱਤੀ ਗਈ, ਵੀ ਕਾਂਗਰਸ ਪਾਰਟੀ ਜਦੋਂ ਦਾਅਵਾ ਕਰਦੀ ਹੈ ਵੀ ਅਸੀਂ ਔਰਤਾਂ ਨੂੰ ਤੇ ਪੰਜਾਹ ਫੀਸਦੀ ਰਾਖਵਾਂਕਰਨ ਦੇਵਾਂਗੇ, ਤਾਂ ਫਿਰ ਇਹਦੇ ਵਿੱਚ ਮੇਰੀ ਵਾਰੀ ਕਿਉਂ ਨਹੀਂ ਆਈ ਹੈਗੀ, ਕਿਉਂਕਿ ਉਹ ਤਾਂ ਮਤਲਬ ਲੈਣਾ ਚਾਹੁੰਦੇ ਸੀਗੇ ਟਿਕਟ, ਲੇਕਿਨ ਉਹ ਕਾਂਗਰਸ ਹਾਈ ਕਮਾਂਡ ਦੀ ਇੱਛਾ ਸੀ ਕਿ ਉਹਨਾਂ ਨੇ ਨਹੀਂ ਦਿੱਤੀ। ਉਹਦੇ ਕੀ ਕਾਰਨ ਨੇ ਉਹ ਬਾਅਦ ਦੀ ਗੱਲ ਆ। ਲੁਧਿਆਣਾ ਜਿਹੜਾ ਹੈਗਾ, ਜਿਹਨੂੰ ਕਿ ਰਵਨੀਤ ਬਿੱਟੂ ਦੇ ਜਾਣ ਤੋਂ ਬਾਅਦ ਉਹ ਇੱਕ ਪਰਖ ਦੀ ਘੜੀ ਆ ਮੇਰੇ ਖਿਆਲ ਇਹਦੇ ਲਈ, ਜਿਹੜਾ ਹੈਗਾ ਰਾਜਾ ਵੜਿੰਗ ਦੇ ਲਈ। ਤੇ ਹੁਣ ਉਹ ਪਰਖ ਦੀ ਘੜੀ ਚੋਂ ਕਿੰਨਾ ਕਾਮਯਾਬ ਹੁੰਦਾ ਕਿੰਨਾ ਨਹੀਂ ਹੁੰਦਾ, ਕਿਉਂਕਿ ਕੁਝ ਲੋਕ ਇੱਥੋਂ ਜਿਹੜੇ ਕਾਂਗਰਸ ਛੱਡ ਚੁੱਕੇ ਨੇ, ਬਾਗੀ ਨੇ, ਉਹਨਾਂ ਦਾ ਇੱਕ ਵੱਡਾ ਸਾਹਮਣਾ ਕਰਨਾ ਪਏਗਾ ਇੱਥੋਂ ਰਾਜਾ ਵੜਿੰਗ ਨੂੰ। ਫਿਰ ਗੁਰਦਾਸਪੁਰ ਆ ਜਾਂਦੇ ਹੋ। ਗੁਰਦਾਸਪੁਰ ਸੀਟ ਹਾਲਾਂਕਿ ਬੀਜੇਪੀ ਜਿੱਤਦੀ ਰਹੀ ਹੈ ਅਕਾਲੀ ਦਲ ਦੇ ਨਾਲ ਗੱਠਜੋੜ ਕਰਕੇ, ਪਰ ਜੇਕਰ ਇਹਨੂੰ ਮੋਟੇ ਤੌਰ ਤੇ ਦੇਖਿਆ ਜਾਵੇ ਐਤਕੀ ਵਿਧਾਨ ਸਭਾ ਚੋਣਾਂ ਵਿੱਚ ਤਾਂ ਜ਼ਿਆਦਾਤਰ ਸੀਟਾਂ ਕਾਂਗਰਸ ਨੇ ਜਿੱਤੀਆਂ ਨੇ ਇੱਥੇ ਦੀਆਂ, ਗੁਰਦਾਸਪੁਰ ਏਰੀਏ ਦੀਆਂ। ਇਹਦੇ ਇਹ ਵੈਸੇ ਵੀ ਜੇ ਅਸੀਂ ਦੇਖੀਏ ਨਾ ਕਿ ਇੱਥੋਂ ਅਕਾਲੀ ਦਲ ਦੀ ਜਿਹੜੀ ਇੱਕ ਵੋਟ ਬੀਜੇਪੀ ਨੂੰ ਪੈ ਜਾਂਦੀ ਰਹੀ ਹੈ, ਉਹਦੇ ਕਰਕੇ ਵੀ ਹੋਈ ਹੈ। ਐਤਕੀ ਅਕਾਲੀ ਦਲ ਬੀਜੇਪੀ ਨੇ ਜਿਹੜਾ ਉਮੀਦਵਾਰ ਉੱਥੋਂ ਲੱਭਿਆ, ਉਹ ਨਾ ਤਾਂ ਉਸ ਤਰ੍ਹਾਂ ਦਾ ਕੋਈ ਸੈਲੀਬ੍ਰਿਟੀ, ਹਾਲਾਂਕਿ ਉੱਥੇ ਐਮਐਲਏ ਆ ਉਹ, ਉਹਦਾ ਇੱਕ ਆਪਣਾ ਆਧਾਰ ਹੈਗਾ, ਲੇਕਿਨ ਕਾਂਗਰਸ ਚਾਹੁੰਦੀ ਸੀ ਕਿ ਉਹਦੇ ਬਰਾਬਰ ਦਾ ਇੱਕ ਕੋਈ ਟੱਕਰ ਦੇਣ ਵਾਲਾ ਮਿਲੇ। ਹੁਣ ਨੋ ਡਾਊਟ ਕਿ ਸੁਖਜਿੰਦਰ ਰੰਧਾਵੇ ਦਾ ਕੱਦ ਹੈ ਵੱਡਾ ਹੈਗਾ, ਉਹ ਆਪਣੀ ਇੱਛਾ ਵੀ ਉਹਨਾਂ ਨੇ ਇੱਕ ਦੋ ਵਾਰ ਕਿਹਾ ਕਿ ਜੇਕਰ ਪਾਰਟੀ ਮੈਨੂੰ ਖੜਾ ਕਰੂਗੀ ਮੈਂ ਪਿੱਛੇ ਨਹੀਂ ਹਟੂੰਗਾ। ਇੱਥੋਂ ਮੈਨੂੰ ਓਵਰਆਲ ਤਾਂ ਇਹ ਲੱਗਦਾ, ਹਾਲਾਂਕਿ ਪਹਿਲਾਂ ਕਹਿਣਾ ਕਿਆਸਰਾਈ ਗਲਤ ਹੁੰਦੀ ਆ, ਵੀ ਕਾਂਗਰਸ ਦੇ ਪੱਖ 'ਚ ਮਾਹੌਲ ਤਾਂ ਹੈਗਾ ਜਿਹੜੀ ਸੂਰਤ ਹਾਲ ਹੈ, ਕਿਉਂਕਿ ਜਿਹੜਾ ਚੌਕੋਣ ਚੌਕੋਣੀ ਮੁਕਾਬਲਾ ਵੀ ਹੈ ਉਹਦੇ ਵਿੱਚ ਵੀ ਤੁਸੀਂ ਦੇਖੋ ਕਿ ਚੌਕੋਣੀ ਮੁਕਾਬਲੇ ਦੇ ਵਿੱਚ ਜਿਹੜਾ ਅਕਾਲੀ ਦਲ ਹੈ, ਅਕਾਲੀ ਦਲ ਨੂੰ ਹਲੇ ਮਿਹਨਤ ਕਰਨੀ ਪਏਗੀ ਕਿਉਂਕਿ ਕਿੰਨਾ ਚਿਰ ਉਹਦੀ ਗੈਰ ਹਾਜ਼ਰੀ ਰਹੀ ਹੈਗੀ ਆ।
ਆਪ ਦੀ ਜਿਹੜੀ ਗੱਲਬਾਤ ਆ ਉਹ ਹਾਲੇ ਉਸ ਤਰ੍ਹਾਂ ਦਿਖਦੀ ਨਹੀਂ, ਭਾਵੇਂ ਕਿ ਇੱਕ ਚੀਜ਼ ਅਸੀਂ ਦੇਖਿਆ ਗੁਰਦਾਸਪੁਰ ਦੇ ਵਿੱਚ ਕਿ ਲੋਕ ਬਹੁਤਾ ਸੱਤਾ ਦੇ ਨੇੜੇ ਰਹਿਣਾ ਚਾਹੁੰਦੇ ਨੇ ਇੱਥੋਂ ਤੇ, ਜੇ ਅਸੀਂ ਇਸ ਹਲਕੇ ਦਾ ਸੁਭਾਅ ਦੇਖੀਏ, ਇਸ ਲਈ ਆਪ ਮੁਕਾਬਲਾ ਦੇ ਸਕਦੀ ਹੈ ਤਾਂ ਉਹਦੇ ਕੋਲ ਦੇਣ ਦਾ ਢੰਗ ਹੈਗਾ ਸੀ ਵੀ ਉਹ ਸੱਤਾ 'ਚ ਆ, ਮੌਜੂਦਾ ਸੱਤਾ ਦੇ ਵਿੱਚ ਹੈਗੀ ਆ। ਤੇ ਕਾਂਗਰਸ ਤੇ ਕੋਈ ਦਾਅਵਾ ਕਿ ਉਹਨੇ ਪਿਛਲੇ ਸਮੇਂ ਸੀਟਾਂ ਵੱਧ ਕੱਢੀਆਂ ਹੋਈਆਂ ਹੈਗੀਆਂ ਨੇ, ਇਸ ਕਰਕੇ ਕਾਂਗਰਸ ਜੇ ਇੱਥੋਂ ਮਿਹਨਤ ਕਰੇ ਤਾਂ ਉਹਦਾ ਕੰਮ ਵਧੀਆ ਬਣ ਸਕਦਾ ਹੈਗਾ, ਕਿਉਂਕਿ ਸੁਖਜਿੰਦਰ ਰੰਧਾਵਾ ਇੱਕ ਵੱਡਾ ਨਾਮ ਹੈ, ਡਿਪਟੀ ਸੀਐਮ ਰਿਹਾ ਹੋਇਆ, ਮੰਤਰੀ ਰਹੇ ਹੋਏ ਨੇ ਤੇ ਕਾਂਗਰਸ ਨੇ ਉਹਨਾਂ ਨੂੰ ਰਾਜਸਥਾਨ ਦਾ ਇੰਚਾਰਜ ਵੀ ਬਣਾਇਆ ਹੋਇਆ ਹੈਗਾ। ਸੋ ਇਹ ਇਹ ਕੁਝ ਚੀਜ਼ਾਂ ਨੇ ਉਹਨਾਂ ਦੇ ਫੇਵਰ ਜਾ ਰਹੀਆਂ। ਫਿਰ ਆ ਜਾਂਦੀ ਹੈ ਗੱਲ ਅਨੰਦਪੁਰ ਸਾਹਿਬ ਦੀ। ਅਨੰਦਪੁਰ ਸਾਹਿਬ ਦੀ ਵਿਜੇਂਦਰ ਸਿੰਗਲਾ ਦੀ ਸੀਟ ਹੈ ਤੇ ਉਹਨਾਂ ਦਾ ਜਿਵੇਂ ਮੈਂ ਦੱਸਿਆ ਵੀ ਘਰੇਲੂ ਜਿਹੜਾ ਪੁਸ਼ਤੈਨੀ ਘਰ ਆ ਉਹ ਤਾਂ ਸਮਾਣੇ 'ਚ ਹੋ ਗਿਆ। ਫਿਰ ਉਹ ਰਹਿੰਦੇ ਜਿਹੜੇ ਸੰਗਰੂਰ 'ਚ ਸੀਗੇ, ਸੰਗਰੂਰ ਉਹਨਾਂ ਦਾ ਇੱਕ ਹਲਕਾ ਹੋ ਗਿਆ ਜਿੱਥੋਂ ਇੱਕ ਵਾਰ ਜਿੱਤੇ ਵੀ ਹੋਏ ਨੇ, ਉਹ ਮੈਂਬਰ ਪਾਰਲੀਮੈਂਟ ਬਣੇ ਹੋਏ ਨੇ, ਐਮ ਐਲ ਏ ਉਸ ਇਲਾਕੇ 'ਚੋਂ ਬਣਦੇ ਰਹੇ ਨੇ, ਮੰਤਰੀ ਵੀ ਉਸ ਇਲਾਕੇ 'ਚੋਂ ਜਿੱਤ ਕੇ ਬਣੇ ਸੀ, ਪੰਜਾਬ ਦੇ ਦੀ ਵਜ਼ਾਰਤ ਦੇ ਵਿੱਚ ਮੰਤਰੀ ਬਣੇ ਸੀ, ਪਰ ਸਿੱਧਾ ਤੌਰ ਤੇ ਕੋਈ ਕਨੈਕਸ਼ਨ ਉਹਨਾਂ ਦਾ ਅਨੰਦਪੁਰ ਨਾਲ ਨਹੀਂ ਹੈਗਾ। ਤੇ ਇਹ ਉਹਨਾਂ ਦੀ ਇੱਕ ਵੱਡੀ ਚੁਣੌਤੀ ਹੋਏਗੀ, ਕਿਉਂਕਿ ਜੇ ਚੰਦੂ ਮਾਜਰਾ ਵਰਗੇ ਲੀਡਰ ਦਾ ਤੁਸੀਂ ਮੁਕਾਬਲਾ ਕਰਨਾ ਤਾਂ ਫਿਰ ਤੁਹਾਡੇ ਲਈ ਇੱਕ ਜਿਹੜਾ ਹੈਗਾ ਵੱਡੀ ਚੁਣੌਤੀ ਇਹੀ ਹੈ। ਇਹਦੇ ਨਾਲ ਨਾਲ ਜਿਹੜਾ ਹੈਗਾ ਕਾਂਗਰਸ ਪਾਰਟੀ ਨੇ ਪਹਿਲਾਂ ਇਹ ਸੀਟ ਜਿੱਤੀ ਹੋਈ ਹੈ ਮਨੀਸ਼ ਤਿਵਾੜੀ ਦੇ ਥਰੂ। ਇਹ ਵੀ ਇੱਕ ਮੰਨਿਆ ਜਾਂਦਾ ਵੀ ਇਹਨੂੰ ਬਾਰ-ਬਾਰ ਕਾਂਗਰਸ ਤੇ ਮਨੀਸ਼ ਤਿਵਾੜੀ ਨੇ ਕਈ ਵਾਰ ਸੰਸਦ ਵਿੱਚ ਕੋਟ ਕੀਤਾ ਵੀ ਦੇਖੋ ਵੀ ਆ ਪੰਜਾਬੀਅਤ ਇਹ ਹੁੰਦੀ ਆ ਵੀ ਅਨੰਦਪੁਰ ਸਾਹਿਬ ਇੱਕ ਸਿੱਖ ਬਹੁਗਿਣਤੀ ਵਾਲਾ ਇਲਾਕਾ, ਜਿੱਥੇ ਜਿਹਨੂੰ ਕਿ ਖਾਲਸੇ ਦੀ ਜਿਹੜੀ ਹੈਗੀ ਆ ਰੀੜ੍ਹ ਦੀ ਹੱਡੀ ਵੀ ਮੰਨਿਆ ਜਾਂਦਾ, ਖਾਲਸੇ ਦਾ ਧੁਰਾ ਮੰਨਿਆ ਜਾਂਦਾ, ਉਹਦੇ ਵਿੱਚੋਂ ਇੱਕ ਹਿੰਦੂ ਕੈਂਡੀਡੇਟ ਜਿੱਤਿਆ ਹੈਗਾ। ਮਤਲਬ ਇਹੀ ਪੰਜਾਬ ਹੈ, ਮਨੀਸ਼ ਤਿਵਾੜੀ ਨੇ ਦੋ ਤਿੰਨ ਵਾਰ ਦੱਸਿਆ। ਇਸ ਕਰਕੇ ਹੁਣ ਵਿਜੇਂਦਰ ਸਿੰਗਲਾ ਵੀ ਉਹ ਮਤਲਬ ਹਿੰਦੂ ਪੰਜਾਬੀ ਹੀ ਹੈਗੇ ਨੇ ਤੇ ਉਹ ਇਸ ਚੀਜ਼ ਨੂੰ ਆਪਣੇ ਢੰਗ ਨਾਲ ਉਸ ਤਰ੍ਹਾਂ ਭੁਗਤਾ ਸਕਦੇ ਨੇ, ਲੇਕਿਨ ਉਹਨਾਂ ਲਈ ਉਰੇ ਚੁਣੌਤੀ ਅਕਾਲੀ ਦਲ ਪੈਦਾ ਕਰ ਸਕਦਾ। ਤੇ ਦੂਜੇ ਪਾਸੇ ਬੀਜੇਪੀ ਵੀ ਹੈ। ਬੀਜੇਪੀ ਜੇ ਹੁਣ ਜਿਵੇਂ ਮੰਨ ਲਓ ਕਿ ਬੀਜੇਪੀ ਦੇ ਜਿਹੜਾ ਕੋਈ ਕੈਂਡੀਡੇਟ ਹੋਏਗਾ, ਅਵਿਨਾਸ਼ ਰਾਏ ਖੰਨਾ ਦੀ ਗੱਲ ਚੱਲਦੀ ਹੈ ਵੈਸੇ ਬਹੁਤੀ, ਜੇ ਉਹ ਇੱਥੋਂ ਇਹਨਾਂ ਦੇ ਕੈਂਡੀਡੇਟ ਹੁੰਦੇ ਆ ਤਾਂ ਉਹਨਾਂ ਦਾ ਵੀ ਇੱਕ ਆਪਣਾ ਵੋਟ ਬੈਂਕ ਦਾ ਆਧਾਰ ਵੀ ਹੈਗਾ, ਕਿਉਂਕਿ ਉਹ ਸੂਬਾ ਪ੍ਰਧਾਨ ਵੀ ਰਹੇ ਹੋਏ ਨੇ ਬੀਜੇਪੀ ਦੇ, ਕੌਮੀ ਕਮੇਟੀ ਦੇ ਵਿੱਚ ਵੀ ਰਹੇ ਹੋਏ ਨੇ। ਉਹਨਾਂ ਦਾ ਉਹ ਉਹ ਕਿੰਨੀ ਕੁ ਵੋਟ ਉਹ ਖਿੱਚ ਪਾਉਂਦੇ ਨੇ, ਉਹਦੇ ਵਿੱਚ ਡੈਂਟ ਕਿੰਨਾ ਕੁ ਪੈਂਦਾ ਕਾਂਗਰਸ ਨੂੰ, ਇਹ ਸੂਰਤ ਹਾਲ ਆ। ਫਿਰ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦਾ ਵਿਧਾਨ ਸਭਾ 'ਚ ਮਾਲਵੇ ਵਿੱਚ ਬਹੁਤ ਚੰਗਾ ਪ੍ਰਦਰਸ਼ਨ ਰਿਹਾ ਹੈਗਾ। ਫਿਰ ਆਮ ਆਦਮੀ ਪਾਰਟੀ ਦੀ ਚੁਣੌਤੀ ਹੈ, ਕਿਉਂਕਿ ਐਤਕੀ ਸਿੱਧਾ ਤੋਂ ਕਹਿਣਾ ਤਾਂ ਬੜਾ ਮੁਸ਼ਕਲ ਹੈ ਵੀ ਐਤਕੀ ਜੀ ਆਹ ਪਾਰਟੀ ਦਾ ਹੱਥ ਉੱਤੇ ਹੋ ਜਾਊਗਾ ਜਾਂ ਥੱਲੇ ਹੋ ਜਾਊਗਾ, ਪਰ ਅਸੀਂ ਜਾਂ ਤਾਂ ਹਾਲਤਾਂ ਜਿਹੜੇ ਪੁਰਾਣੇ ਬਾਈ ਦੀ ਇਲੈਕਸ਼ਨ ਹੈ ਜਾਂ ਉੱਨੀ ਦੀ ਇਲੈਕਸ਼ਨ ਆ, ਮੌਜੂਦਾ ਜਿਹੜੇ ਹਾਲਾਤ ਕਿੱਧਰ ਜਾ ਰਹੇ ਆ, ਉਹਦੇ ਆਧਾਰ ਤੇ ਅਸੀਂ ਇੱਕ ਵਿਸ਼ਲੇਸ਼ਣ ਕਰ ਸਕਦੇ ਹਾਂ, ਪਰ ਅਸੀਂ ਇੱਕ ਮੋਹਰ ਨਹੀਂ ਲਾ ਸਕਦੇ ਵੀ ਯਾਰ ਇਹ ਇਹੀ ਜਿੱਤੂਗਾ। ਫਿਰ ਆ ਗਿਆ ਆਖਰੀ ਸੀਟ ਜਿਹੜੀ ਦਿਲਚਸਪ ਬਣੀ ਹੋਈ ਹੈ ਖਡੂਰ ਸਾਹਿਬ ਵਾਲੀ।
ਜੀ
ਖਡੂਰ ਸਾਹਿਬ ਵਾਲੀ ਸੀਟ ਦੇ ਵਿੱਚੋਂ ਇੱਕ ਪਾਸੇ ਤਾਂ ਅੰਮ੍ਰਿਤਪਾਲ ਆ, ਮੈਨੂੰ ਲੱਗਦਾ ਨਹੀਂ ਕਿ ਅੰਮ੍ਰਿਤਪਾਲ ਦੀ ਕੋਈ, ਕਿਉਂਕਿ ਦੇਖੋ ਅੰਮ੍ਰਿਤਪਾਲ ਦਾ ਇੱਕ ਮੀਡੀਆ ਰਾਹੀਂ ਉਹਦੀ ਕ੍ਰੀਏਟ ਤਾਂ ਕੀਤੀ ਗਈ ਹੈਗੀ ਸੀਗੀ, ਜੋ ਕਿ ਬਾਅਦ ਵਿੱਚ ਡੈਂਟ ਵੀ ਪੈ ਗਿਆ ਉਹਦੇ ਜਾਣ ਤੋਂ ਬਾਅਦ, ਹੁਣ ਫਿਰ ਫਿਰ ਉਹਨੂੰ ਉਭਾਰਨ ਲੱਗੇ ਹੋਏ ਨੇ। ਉਹਦੇ ਵਿੱਚ ਕਿਹੜੀਆਂ ਏਜੰਸੀ ਸ਼ਾਮਲ ਨੇ, ਕਿਹੜੀਆਂ ਧਿਰਾਂ ਸ਼ਾਮਲ ਨੇ, ਇੱਕ ਵੱਡਾ ਸਵਾਲ ਹੈ। ਤੇ ਇਹ ਅਕਾਲੀ ਦਲ ਨੇ ਜਿਹੜਾ ਵਿਰਸਾ ਸਿੰਘ ਵਲਟੋਹਾ ਖੜਾ ਕੀਤਾ ਉਹਦੇ ਮੁਕਾਬਲੇ, ਹਾਲਾਂਕਿ ਵਿਰਸਾ ਸਿੰਘ ਵਲਟੋਹਾ ਉਹਨਾਂ ਤਾਂ ਨਹੀਂ ਤਾਕਤਵਰ ਜਿੰਨਾ ਜੇ ਮਜੀਠੀਏ ਨੂੰ ਕਰਦੇ, ਬਿਕਰਮ ਮਜੀਠੀਏ ਨੂੰ ਕਰਦੇ। ਸ਼ਾਇਦ ਉਹਦਾ ਵੱਡਾ ਕਾਰਨ ਇਹ ਵੀ ਹੋ ਸਕਦਾ ਵੀ ਅਕਾਲੀ ਦਲ ਚਾਹੁੰਦਾ ਹੋਵੇ ਵੀ ਬਿਕਰਮ ਮਜੀਠੀਆ ਜਿਹੜਾ, ਜੇ ਬਿਕਰਮ ਮਜੀਠੀਏ ਨੂੰ ਖੜਾ ਕਰਤਾ ਤਾਂ ਉਹ ਇੱਕ ਹਲਕੇ 'ਚ ਬੰਨੇ ਜਾਣਗੇ ਤੇ ਉਹ ਬਾਕੀ ਇਲਾਕੇ ਪ੍ਰਚਾਰ ਕੌਣ ਕਰੇਗਾ?
ਹੂੰ
ਇਸ ਕਰਕੇ ਉਹਨਾਂ ਨੇ ਇਹਨਾਂ ਨੂੰ ਕੀਤਾ। ਖੈਰ ਦੋ ਵਾਰ ਐਮਐਲਏ ਰਹੇ ਹੋਏ ਨੇ ਵਿਰਸਾ ਸਿੰਘ ਵਲਟੋਹਾ।
ਪਰ ਵਿਰਸਾ ਸਿੰਘ ਵਲਟੋਹਾ ਦੇ ਨਾਲ ਇੱਕ ਵਿਵਾਦ ਵੀ ਜੁੜ ਗਿਆ। ਵਿਰਸਾ ਸਿੰਘ ਵਲਟੋਹਾ ਇਹ ਦਾਅਵਾ ਕਰ ਰਿਹਾ ਕਿ ਮੈਨੂੰ ਅੰਮ੍ਰਿਤਪਾਲ ਦੇ ਪਰਿਵਾਰ ਚੋਂ ਫੋਨ ਕਰਕੇ ਕਿਹਾ ਗਿਆ ਸੀਗਾ ਵੀ ਜੇ ਤੁਹਾਨੂੰ ਟਿਕਟ ਮਿਲੇਗੀ ਸੀ ਅਸੀਂ ਤੁਹਾਡਾ ਸਮਰਥਨ ਕਰਾਂਗੇ। ਉਸ ਤੋਂ ਬਾਅਦ ਕਹਿੰਦੇ ਇਹਨਾਂ ਨੇ ਖੁਦ ਐਲਾਨ ਕਰ ਦਿੱਤਾ ਵੀ ਅੰਮ੍ਰਿਤਪਾਲ ਜਿਹੜੇ ਆ ਉਹ ਬਤੌਰ ਬਤੌਰ ਆਜ਼ਾਦ ਉਮੀਦਵਾਰ ਚੋਣ ਲੜਨਗੇ, ਤੇ ਅੱਜ ਵਿਰਸਾ ਸਿੰਘ ਵਲਟੋਹਾ ਜਿਹੜੇ ਆ ਉਹ ਇਹਨਾਂ ਦੇ ਪਰਿਵਾਰ ਨੂੰ ਮਿਲਣ ਵੀ ਗਏ ਸੀਗੇ ਸਮਰਥਨ ਵਾਸਤੇ।
ਬਿਲਕੁਲ ਇਹਦੇ ਨਾਲ ਵਿਰਸਾ ਸਿੰਘ ਵਲਟੋਹਾ ਨਾਲ ਨਹੀਂ ਵਿਵਾਦ ਜੁੜਿਆ, ਅੰਮ੍ਰਿਤਪਾਲ ਨਾਲ ਵਿਵਾਦ ਜੁੜਿਆ ਵਾ ਜਾਂ ਉਹਦੀ ਫੈਮਿਲੀ ਨਾਲ ਵਿਵਾਦ ਜੁੜਿਆ ਹੈਗਾ ਕਿ ਜਿਹੜਾ ਹੈਗਾ ਵੀ ਉਹਨਾਂ ਨੇ ਤਾਂ ਦਾਅਵਾ ਕੀਤਾ, ਹੁਣ ਇਹਦੇ ਦਾਅਵੇ ਨੂੰ ਉਹਦੀ ਫੈਮਿਲੀ ਕਿਵੇਂ ਕਾਟ ਕਰਦੀ ਹੈ ਨਹੀਂ ਕਰਦੀ ਇਹ ਦੇਖਣਾ ਹੋਏਗਾ। ਦੂਜੀ ਜਿਹੜੀ ਚੀਜ਼ ਹੈ ਕਿ ਮਿਲੀਟੈਂਸੀ ਦੇ ਦੌਰ ਨਾਲ ਵਿਰਸਾ ਸਿੰਘ ਵਲਟੋਹੇ ਦਾ ਵੀ ਨਾਂ ਜੁੜਿਆ ਹੋਇਆ, ਤੇ ਕਿਉਂਕਿ ਅੰਮ੍ਰਿਤਪਾਲ ਵੀ ਆਪਣੇ ਆਪ ਨੂੰ ਹਾਰਡ ਲਾਈਨਰ ਪਹਿਲਾਂ ਘੋਸ਼ਿਤ ਕਰਦਾ ਸੀਗਾ, ਤੇ ਇੱਕ ਤਾਂ ਇਹ ਚੀਜ਼ ਹੋ ਗਈ ਹੈ। ਪਰ ਇਹਦੇ ਵਿੱਚ ਇੱਕ ਧਿਆਨ ਰੱਖਣ ਵਾਲੀ ਗੱਲ ਹੈ ਕਿ ਅਸੀਂ ਆਮ ਤੌਰ ਤੇ ਮੰਨ ਲੈਂਦੇ ਹਾਂ ਵੀ ਜਿਹੜਾ ਖਡੂਰ ਸਾਹਿਬ ਇੱਕ ਪੰਥਕ ਹਲਕਾ ਹੋ ਜਾਂਦਾ ਜਿਹੜਾ ਤਰਨ ਤਾਰਨ ਤੋਂ ਅਲੱਗ ਬਣਿਆ, ਪਰ ਜਦੋਂ ਇਹਦੀ ਦੁਬਾਰੇ ਹੱਦਬੰਦੀ ਹੋਈ ਹੈ, ਇਹਦੇ ਵਿੱਚ ਇੱਕ ਦੋ ਮਾਝੇ ਦੇ ਜਿਹੜੇ ਹੈਗੇ ਆ ਜਿਹੜੇ ਵਿਧਾਨ ਸਭਾ ਹਲਕੇ ਪਾਏ ਗਏ ਨੇ। ਇੱਕ
ਇਹਦੇ ਇਹਦੇ ਸ਼ਿਵਿੰਦਰ ਜੀ ਤਿੰਨੇ ਹੀ ਖੇਤਰ ਹੈ, ਮਾਝਾ ਵੀ ਹੈ, ਮਾਲਵਾ ਵੀ ਹੈ, ਦੁਆਬਾ ਵੀ ਹੈ।
ਮਾਲਵੇ ਦੀ ਗੱਲ ਕਰੀਏ, ਜਿਹੜਾ ਮੋਗੇ ਕੰਨੀ ਦਾ ਏਰੀਆ ਹੈਗਾ ਵਾ, ਉਹ ਉਹ
ਸੀਰਾ ਸੀਰਾ ਹਲਕਾ ਇਹਦੇ 'ਚ ਹੀ ਪੈਂਦਾ।
ਇਹਦੇ ਵਿੱਚ ਹੀ ਪੈਂਦਾ ਹੈਗਾ। ਸੋ ਇਸ ਕਰਕੇ ਇਹਨੂੰ ਹੁਣ ਪੂਰੀ ਤਰ੍ਹਾਂ ਪੰਥਕ ਵੀ ਨਹੀਂ ਤੁਸੀਂ ਕਿਹਾ ਜਾ ਸਕਦਾ। ਇਹਦਾ ਉਲਟਾ ਇਹ ਇੱਕ ਚੀਜ਼ ਹੋਰ ਵੀ ਹੁੰਦੀ ਹੈ ਜੀ, ਜਿਵੇਂ ਕਿ ਪਿਛਲੀ ਵਾਰ ਕਾਂਗਰਸ ਪਾਰਟੀ ਦੀ ਮੈਨੂੰ ਬਹੁਤੀ ਸੰਭਾਵਨਾ ਨਹੀਂ ਲੱਗਦੀ ਸੀ ਜਦੋਂ ਮੈਂ ਉਦੋਂ ਗਰਾਊਂਡ 'ਚ ਗਿਆ ਸੀ ਲੋਕ ਸਭਾ ਚੋਣਾਂ ਦੇ ਵਿੱਚ ਉੱਨੀ ਦੇ ਵਿੱਚ, ਮੈਂ ਵੀ ਕਾਂਗਰਸ ਪਾਰਟੀ ਸ਼ਾਇਦ ਇਹ ਸੀਟ ਕੱਢ ਪਾਏਗੀ। ਤੇ ਉਦੋਂ ਕੀ ਹੋਇਆ ਕਿ ਜਿਹੜੀ ਪੰਥਕ ਵੋਟ ਵੰਡੀ ਗਈ, ਤੇ ਬੀਬੀ ਖਾਲੜਾ ਖੜੀ ਸੀ ਤੇ ਅਕਾਲੀ ਦਲ ਦੇ ਉਮੀਦਵਾਰ ਵਿਚਕਾਰ ਵੰਡੀ ਗਈ। ਇਹ ਵੀ ਹੋ ਸਕਦਾ ਹੁੰਦਾ ਕਿ ਵੋਟ ਜਿਹੜਾ ਜਿਹੜੀ ਵੋਟ ਵੰਡੀ ਜਾਊਗੀ ਉਹ ਪੰਥਕ ਵੋਟ ਹੀ ਵੰਡੀ ਜਾਊਗੀ, ਉਹਦਾ ਉਹਦਾ ਕਈ ਵਾਰ ਕਾਂਗਰਸ ਨੂੰ ਜਾਂ ਆਪ ਨੂੰ ਫਾਇਦਾ ਮਿਲ ਸਕਦਾ, ਕਿਉਂਕਿ ਉਦੋਂ ਆਪ ਕੋਈ ਸੀਨ ਤੇ ਨਹੀਂ ਸੀਗੀ, ਹੁਣ ਆਪ ਵੀ ਸੀਨ ਤੇ ਹੈ, ਉਹ ਕਿਉਂਕਿ ਉਹ ਪੰਜਾਬ 'ਚ ਸੱਤਾ ਦੇ ਵਿੱਚ ਹੈ। ਇਸ ਕਰਕੇ ਇਹ ਇੱਕ ਬੜੀ ਦਿਲਚਸਪ ਜਿਹੀ ਸੀਟ ਹੋਏਗੀ, ਤੇ ਇਸ ਲਈ ਕਿ ਅੰਮ੍ਰਿਤਪਾਲ ਖੜਾ ਇਸ ਲਈ ਨਹੀਂ ਬਲਕਿ ਇਸ ਲਈ ਕਿ ਜਿਹੜੇ ਚੌ ਧਿਰੀ ਪੰਜ ਧਿਰੀ ਮੁਕਾਬਲਾ ਜੇ ਹੁੰਦਾ, ਹਾਲਾਂਕਿ ਮੈਨੂੰ ਲੱਗਦਾ ਨਹੀਂ ਕਿ ਅੰਮ੍ਰਿਤਪਾਲ ਪੰਜ ਧਿਰੀ ਕਰੇਗਾ ਜਾਂ ਹਾਲ ਦੀ ਘੜੀ ਤਾਂ, ਕਿਉਂਕਿ ਹਾਲ ਦੀ ਘੜੀ ਤਾਂ ਹੈ ਨਾ ਕਿ ਜਦੋਂ ਤੁਹਾਡੇ ਕੋਲ ਤੁਸੀਂ ਇੱਕ ਤੁਹਾਡੇ ਕੋਲ ਇੱਕ ਮਾਸ ਬੇਸ ਆਰਗੇਨਾਈਜੇਸ਼ਨ ਹੋਣੀ ਚਾਹੀਦੀ ਹੈ। ਅੰਮ੍ਰਿਤਪਾਲ ਦੇ ਵਾਰਿਸ ਪੰਜਾਬ ਦੀ ਕੋਈ ਮਾਸ ਬੇਸ ਆਰਗੇਨਾਈਜੇਸ਼ਨ ਤਾਂ ਦਿਖਦੀ ਨਹੀਂ, ਕਿਉਂਕਿ ਜਿਹੜੀ ਇਹ ਵੈਸੇ ਵੀ ਦੀਪ ਸਿੱਧੂ ਨੇ ਬਣਾਈ ਸੀਗੀ, ਉਹਦੇ ਵਿੱਚੋਂ ਵੀ ਦੋ ਹਿੱਸੇ ਹੋ ਗਏ, ਉਹ ਗਰੁੱਪ ਤਾਂ ਅਲੱਗ ਸੀਗਾ। ਤੇ ਇਹਨਾਂ ਨਾਲ ਹੁਣ ਜਿਹੜੇ ਫੈਸਲੇ ਜੇਕਰ ਮਾਸ ਰੇਸ ਹੁੰਦੀ ਤਾਂ ਇਹਨਾਂ ਦੇ ਫੈਸਲੇ ਦਾ ਕੋਈ ਇਹਨਾਂ ਦਾ ਕੋਈ ਲੀਡਰ ਹੁੰਦਾ ਹੈ, ਕੋਈ ਜਨਰਲ ਸਕੱਤਰ ਹੁੰਦਾ, ਕੋਈ ਅਗਲੀ ਜ਼ਿੰਮੇਵਾਰੀ ਹੁੰਦੀ, ਫੈਸਲੇ ਤਾਂ ਪਰਿਵਾਰ ਹੀ ਕਰ ਰਿਹਾ। ਤੇ ਇੱਕ ਵੱਡਾ ਵੱਡਾ ਸਵਾਲ ਇਹ ਵੀ ਆਏਗਾ ਅੰਮ੍ਰਿਤਪਾਲ ਦੇ ਲਈ ਕਿ ਜਿਵੇਂ ਹੁਣ ਅਕਾਲੀ ਦਲ ਆ, ਅਕਾਲੀ ਦਲ ਤੇ ਦੋਸ਼ ਲਾਉਂਦੇ ਆ ਵੀ ਬਾਦਲਾਂ ਦੇ ਪਰਿਵਾਰ ਦਾ, ਬਾਦਲ ਪਰਿਵਾਰ ਇਹਨੂੰ ਚੱਲਦਾ ਵਾ, ਚਲਾਉਂਦਾ ਹੈਗਾ, ਬਾਦਲਾਂ ਦੇ ਪਰਿਵਾਰ ਦਾ ਕਬਜ਼ਾ। ਪਰ ਜੇ ਅਕਾਲੀ ਦਲ ਦਾ ਪੁਰਾਣੀ ਤੁਸੀਂ ਹਿਸਟਰੀ ਦੇਖੋ ਤਾਂ ਉਹ ਇੱਕਦਮ ਪਰਿਵਾਰਵਾਦ ਚੋਂ ਨਹੀਂ ਆਈ ਸੀ, ਉਹ ਗੁਰਦੁਆਰੇ ਸੁਧਾਰ ਮੂਵਮੈਂਟ ਚੋਂ ਆਈ ਸੀ। ਤੇ ਬਾਦਲਾਂ ਦਾ ਕਬਜ਼ਾ ਵੀ ਇੱਕਦਮ ਨਹੀਂ ਆਇਆ ਸੀ, ਬਾਦਲ ਇੱਕ ਆਮ ਨੇਤਾ ਵਜੋਂ ਉਹਦੇ ਵਿੱਚ ਸ਼ਾਮਲ ਹੋਇਆ, ਫਿਰ ਉਹਨੇ ਹੌਲੀ ਹੌਲੀ ਆਪਣੀ ਇਜਾਰੇਦਾਰੀ ਕਾਇਮ ਕੀਤੀ ਆ। ਇੱਥੇ ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਪੰਥਕ ਬਦਲ ਦੇਵਾਂਗੇ, ਜਿਹੜਾ ਪੰਥਕ ਵੈਕਿਊਮ ਆ, ਤੁਸੀਂ ਤਾਂ ਹਾਲੇ ਕੱਲ੍ਹ ਆਏ ਹੋ, ਆਉਂਦੇ ਸਾਰ ਤੁਸੀਂ ਜਿਹੜਾ ਫੇਰ ਪਰਿਵਾਰਵਾਦ ਲੈ ਆਏ ਵੀ ਤੁਹਾਡੇ ਤੁਸੀਂ ਖੜਨਾ ਨਹੀਂ ਖੜਨਾ ਉਹਦੇ ਬਾਰੇ ਫੈਸਲਾ ਤੁਹਾਡਾ ਪਰਿਵਾਰ ਕਰ ਰਿਹਾ। ਕੀ ਕਾਰਨ ਹੈ ਵੀ ਤੁਸੀਂ ਕਹਿੰਦੇ ਸੀ ਸੰਗਤ ਵੱਡੀ ਹੁੰਦੀ ਹੈ, ਉਹ ਤੁਹਾਡੀ ਸੰਗਤ ਕਿੱਥੇ ਹੈ? ਤੁਹਾਡੀ ਜਿਹੜੀ ਜਥੇਬੰਦੀ ਹੈ ਉਹ ਜਥੇਬੰਦੀ ਦਾ ਕੋਈ ਲੀਡਰ ਕਿੱਥੇ ਹੈ ਜਿਹੜਾ ਤੁਹਾਡੀ ਬਾਅਦ ਫੈਸਲਾ ਲਏਗਾ? ਅੱਛਾ, ਤੁਸੀਂ ਚੋਣ ਲੜਨੀ ਆ, ਇਹਦਾ ਫੈਸਲਾ ਕਿਹਨੇ ਕੀਤਾ ਵਾ? ਕੀ ਕੋਈ ਕਮੇਟੀ ਬਣੀ ਸੀਗੀ? ਕੀ ਉਹਦੇ ਵਿੱਚ ਕੋਈ ਤੁਹਾਡੇ ਵਾਰਿਸ ਪੰਜਾਬ ਦੇ ਦੀ ਕੋਈ ਕੋਰ ਕਮੇਟੀ ਹੈ, ਉਹਨੇ ਫੈਸਲਾ ਕੀਤਾ? ਜਾਂ ਇਦਾਂ ਹੀ ਹੋ ਗਿਆ ਵੀ ਰਾਜਦੇਵ ਸਿੰਘ ਖਾਲਸਾ ਨੇ ਕਹਿ ਦਿੱਤਾ ਵੀ ਉਹ ਚੋਣ ਲੜਨ ਦਾ ਇੱਛੁਕ ਆ, ਪਹਿਲਾਂ ਪਰਿਵਾਰ ਵਾਲੇ ਨਕਾਰਦੇ ਸੀ, ਫਿਰ ਕਹਿੰਦੇ ਅਸੀਂ ਜੀ ਚੋਣ ਨਹੀਂ ਜੀ ਹੁਣ ਚੋਣ ਲੜਨਗੇ। ਇਹਦਾ ਮਤਲਬ ਤੁਹਾਡਾ ਪਰਿਵਾਰ ਹੀ ਕਰ ਰਿਹਾ ਫੈਸਲਾ। ਇਦੋਂ ਅਗਲਾ ਸਵਾਲ ਹੋਰ ਹੈ ਕਿ ਵਾਰ ਰਾਜਦੇਵ ਸਿੰਘ ਖਾਲਸਾ ਉੱਤੇ ਇੱਕ ਵੱਡਾ ਸਵਾਲ ਆ ਕਿ ਵੀਹ ਸੌ ਇੱਕੀ ਵਿੱਚ ਉਹਨਾਂ ਨੇ ਬੀਜੇਪੀ ਜੁਆਇਨ ਕੀਤੀ ਸੀਗੀ, ਪੰਦਰਾਂ ਚ ਉਹਨਾਂ ਨੇ ਸੰਘ ਜੁਆਇਨ ਕੀਤਾ ਸੀ, ਸੰਘ ਦੀ ਜਿਹੜੀ ਰਾਸ਼ਟਰੀ ਸਿੱਖ ਸੰਗਤ ਜੁਆਇਨ ਕੀਤੀ ਸੀਗੀ। ਤਾਂ ਫਿਰ ਇਹ ਵੱਡਾ ਸਵਾਲ ਆ, ਜਦੋਂ ਤੁਸੀਂ ਪੰਥਕ ਵੈਕਿਊਮ ਨੂੰ ਭਰਨ ਦੀ ਕੋਸ਼ਿਸ਼ ਕਰਦੇ ਹੋ ਵੀ ਜਿਹੜੇ ਖਲਾ ਆਇਆ ਹੋਇਆ, ਜਿਹੜੀਆਂ ਕੁਰੀਤੀਆਂ ਆਈਆਂ ਹੋਈਆਂ ਪੰਥਕ ਪੋਲਿਟਿਕਸ ਵਿੱਚ, ਜੇ ਤੁਸੀਂ ਵੀ ਉਹੀ ਨਾਲ ਲੈ ਕੇ ਚੱਲ ਰਹੇ ਹੋ, ਤੁਸੀਂ ਉਹਦੇ ਵਿੱਚ ਵੱਖਰਾ ਕੀ ਦੇ ਰਹੇ ਹੈਗੇ ਹੋ? ਲੋਕੀ ਤਾਂ ਇਹੀ ਮੰਗ ਕਰਨਗੇ ਨਾ ਵੀ ਤੁਹਾਡੀ ਵੱਖਰੀ ਚੀਜ਼ ਕੀ ਚੀਜ਼ ਆ। ਉਦਾਂ ਹੀ ਅਸਲ ਤੁਹਾਡੇ ਫਿਰ ਬੋਲਣ ਦਾ ਜਿਹੜਾ ਸਟਾਈਲ ਆ। ਅੱਛਾ, ਤੁਸੀਂ ਪਹਿਲਾਂ ਸਾਲ ਪਹਿਲਾਂ ਕਹਿੰਦੇ ਸੀਗੇ ਕਿ ਚੋਣਾਂ ਲੜਨ ਵਾਲਿਆਂ ਦਾ ਮਜ਼ਾਕ ਉਡਾਉਂਦੇ ਸੀ, ਤੂੰ ਜਿਵੇਂ ਕਿ ਤੂੰ ਇੱਥੇ ਮੋਹਾਲੀ 'ਚ ਮੋਰਚਾ ਲੱਗਿਆ ਹੋਇਆ ਸੀ, ਤੁਸੀਂ ਕਹਿੰਦੇ ਸੀ ਵੀ ਆਹ ਤਾਂ ਜੀ ਗ੍ਰਿਫਤਾਰੀਆਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ, ਇਹ ਬੰਦੀ ਸਿੰਘ ਤਾਂ ਬਣਦੇ ਹੀ ਰਹਿੰਦੇ ਨੇ, ਕੋਈ ਵੱਡਾ ਮੁੱਦਾ ਨਹੀਂ ਹੈਗਾ, ਇਹ ਇੱਕ ਸੰਘਰਸ਼ ਕਰੋ, ਸੰਘਰਸ਼ ਵਿੱਚ ਬੰਦੀ ਸਿੰਘ ਹੁੰਦੇ ਰਹਿੰਦੇ ਨੇ, ਤਾਂ ਜੋ ਕੀ ਇਹਦੇ ਦੋ ਚਾਰ ਮਰ ਜਾਣਗੇ। ਅੱਛਾ, ਹੁਣ ਜਦੋਂ ਤੁਸੀਂ ਆਪ ਜੇਲ੍ਹ 'ਚ ਹੋ ਗਏ ਫਿਰ ਤੁਹਾਨੂੰ ਬੰਦੀ ਸਿੱਖਾਂ ਦੀ ਯਾਦ ਵੀ ਆਉਣ ਲੱਗ ਗਈ, ਇਹ ਵੀ ਵੱਡਾ ਸਵਾਲ ਆ। ਹੁਣ ਜਿਵੇਂ ਮਾਤਾ ਜੀ ਦੀਆਂ ਦੋ ਸਟੇਟਮੈਂਟ ਨੇ, ਇੱਕ ਤਾਂ ਉਹਨਾਂ ਨੇ ਚਿੱਠੀ ਕੱਢੀ ਹੋਈ ਸੀ, ਚਿੱਠੀ ਪੜ੍ਹੀ ਹੋਣੀ ਹੈ ਤੁਸੀਂ, ਉਹ ਜੋ ਕਹਿੰਦੇ ਸੀਗੇ ਕਿ ਬੰਦੀ ਸਿੱਖਾਂ ਦਾ ਮੁੱਦਾ ਦੇਸ਼ ਵਿਦੇਸ਼ ਤੱਕ ਪਹੁੰਚਾਇਆ ਜਾਏਗਾ। ਪਰ ਜਿਹੜੀ ਕੱਲ੍ਹ ਸਟੇਟਮੈਂਟ ਉਹਨਾਂ ਨੇ ਮੀਡੀਆ 'ਚ ਦਿੱਤੀ ਆ ਉਹ ਬੜੀ ਹਾਸੋਹੀਣੀ ਆ। ਉਹ ਕਹਿੰਦੇ ਜੀ ਭਾਈ ਸਾਹਿਬ ਨੂੰ ਜਿਹੜਾ ਹੈਗਾ ਆਪਾਂ ਚੋਣ ਲੜਾਈ ਹੈ ਤਾਂ ਜੋ ਕਿ ਛੇਤੀ ਬਾਹਰ ਆਉਣ, ਬਾਹਰ ਆ ਕੇ ਉਹ ਬੰਦੀ ਸਿੰਘਾਂ ਦਾ ਮੁੱਦਾ ਚੁੱਕਣ। ਹੁਣ ਤਾਂ ਇਹਨੂੰ ਕੋਈ ਵੀ ਕਹਿ ਸਕਦਾ ਕਿ ਭਾਈ ਸਾਹਿਬ ਬਾਹਰ ਆਉਣ ਲਈ ਜਿਹੜਾ ਚੋਣ ਲੜ ਰਹੇ ਹੈਗੇ ਨੇ। ਸੋ ਇਸ ਤਰ੍ਹਾਂ ਬੜੇ ਸਵਾਲ ਹੁੰਦੇ ਨੇ, ਜਦੋਂ ਤੁਸੀਂ ਕੋਈ ਲੀਡਰ ਬਣਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸਵਾਲਾਂ ਦੇ ਰੂਬਰੂ ਹੋਣਾ ਪੈਂਦਾ। ਜੀ
ਸ਼ਿਵਿੰਦਰ ਜੀ, ਦਲਵੀਰ ਸਿੰਘ ਗੋਲਡੀ ਜਿਹੜੇ ਸਾਬਕਾ ਵਿਧਾਇਕ ਨੇ ਕਾਂਗਰਸ ਦੇ, ਉਹਨਾਂ ਨੇ ਫੇਸਬੁੱਕ ਦੇ ਉੱਤੇ ਇੱਕ ਸ਼ੇਅਰ ਜਿਹੜਾ ਉਹ ਪੋਸਟ ਕੀਤਾ, ਕਵਿਤਾ ਉਹਨਾਂ ਨੇ ਲਿਖੀ, ਸ਼ੇਅਰ ਲਿਖਿਆ। ਉਸ ਤੋਂ ਬਾਅਦ ਉਹਨਾਂ ਦਾ ਫੋਨ ਵੀ ਬੰਦ ਹੈ, ਉਹ ਲੀਡਰਾਂ ਦੇ ਸੰਪਰਕ ਤੋਂ ਬਾਹਰ ਹੋਏ ਫਿਰਦੇ ਆ ਤੇ ਕਿਆਸਰਾਈਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਕਿ ਦਲਬੀਰ ਗੋਲਡੀ ਕਾਂਗਰਸ ਛੱਡ ਕੇ ਜਾ ਰਹੇ ਆ।
ਕਾਂਗਰਸ ਛੱਡ ਕੇ ਜਾ ਰਿਹਾ, ਇੱਕੋ ਜਿਹੜਾ ਉਹਨਾਂ ਨੇ ਸ਼ੇਅਰ ਲਿਖਿਆ ਹੋਇਆ ਉਹ ਲਿਖਿਆ ਵੀ ਰਾਤ ਨੂੰ ਆ। ਹੁਣ ਰਾਤ ਨੂੰ ਬੰਦਾ ਪਤਾ ਨਹੀਂ ਕਿਹੜੇ ਹਿਸਾਬ ਕਿਹੜੇ ਮੂਡ 'ਚ ਲਿਖਦਾ, ਮੂਡ ਵੀ ਕਈ ਤਰ੍ਹਾਂ ਦਾ ਹੋ ਜਾਂਦਾ ਰਾਤ ਨੂੰ, ਤੇ ਹੁਣ ਸਾਨੂੰ ਤਾਂ ਨਹੀਂ ਪਤਾ ਵੀ ਜਨਾਬ ਦਾ ਮੂਡ ਕਿੰਨੀ ਤਰ੍ਹਾਂ ਦਾ ਹੁੰਦਾ ਰਾਤ ਨੂੰ। ਪਰ ਉਹਨਾਂ ਨੇ ਜਿਹੜਾ ਹੈਗਾ ਇਹ ਲਿਖਿਆ ਨਾ, ਉਸ ਤੋਂ ਬਾਅਦ ਵਿੱਚ ਉਹਨਾਂ ਦਾ ਫੋਨ ਨਹੀਂ ਕੰਮ ਕਰ ਰਿਹਾ। ਮੈਂ ਵੀ ਫੋਨ ਲਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਲੱਗਿਆ ਫੋਨ। ਤੇ ਫਿਰ ਮੈਂ ਕਿਸੇ ਤੋਂ ਤਸਦੀਕ ਵੀ ਕੀਤਾ ਕਿ ਇਹੀ ਨੰਬਰ ਆ ਕਿ ਮੇਰੇ ਕੋਲ ਗਲਤ ਨੰਬਰ ਆ, ਕਹਿੰਦੇ ਕਿ ਨਹੀਂ ਇਹੀ ਨੰਬਰ ਆ, ਸਾਡਾ ਵੀ ਨਹੀਂ ਲੱਗ ਰਿਹਾ ਹੈਗਾ। ਹੁਣ ਮਸਲਾ ਇਹ ਆ ਜਾਂਦਾ ਕਿ ਦੇਖੋ, ਜਦੋਂ ਸੁਖਪਾਲ ਸਿੰਘ ਖਹਿਰੇ ਨੂੰ ਟਿਕਟ ਦਿੱਤੀ ਗਈ ਸੀ ਉਹ ਨਾਰਾਜ਼ ਸੀਗੇ, ਉਦੋਂ ਵੀ ਉਹਨਾਂ ਨੇ ਇੱਕ ਲਾਈਵ ਹੋ ਕੇ ਆਪਣੀ ਨਾਰਾਜ਼ਗੀ ਪ੍ਰਗਟ ਕੀਤੀ। ਫਿਰ ਸੁਖਪਾਲ ਸਿੰਘ ਖਹਿਰਾ, ਰਾਜਾ ਵੜਿੰਗ ਸਭ ਉਹਨਾਂ ਨੂੰ ਮਨਾਉਣ ਚਲੇ ਗਏ ਜੀ। ਉਸ ਤੋਂ ਬਾਅਦ ਵਿੱਚ ਉਹਨਾਂ ਨੇ ਕਿਹਾ ਕਿ ਠੀਕ ਹੈ ਜੀ ਮੈਂ ਮੰਨਦਾ, ਲੇਕਿਨ ਤੁਸੀਂ ਦੇਖਿਆ ਕਿ ਉਹਨਾਂ ਦੀ ਵਾਈਫ ਉਦੋਂ ਬਹੁਤ ਗੁੱਸੇ ਸੀਗੀ, ਕਹਿੰਦੇ ਕਿ ਵੀ ਸਾਨੂੰ ਤੁਸੀਂ ਧੋਖੇ 'ਚ ਰੱਖਿਆ ਵਗੈਰਾ ਵਗੈਰਾ, ਉਹ ਸਾਰੀ ਗੱਲ ਤੁਸੀਂ ਸੁਣੀ ਹੋਣੀ ਹੈ। ਤੇ ਉਸ ਤੋਂ ਬਾਅਦ ਵਿੱਚ ਚਲੋ ਖੈਰ ਮੰਨ ਗਏ। ਫਿਰ ਉਹਨਾਂ ਨੇ ਜਿਹੜਾ ਹੈਗਾ ਗੁੱਸਾ ਕਿਤੇ ਨਾ ਕਿਤੇ ਹਾਲੇ ਵੀ ਉਹਨਾਂ ਦੇ ਅੰਦਰ ਹੈਗਾ, ਕਿਉਂਕਿ ਉਹ ਸਟੂਡੈਂਟ ਪੋਲਿਟਿਕਸ ਤੋਂ ਆਏ ਸੀ, ਅਗਲੇ ਨੂੰ ਇੱਕ ਮੌਕਾ ਵੀ ਹੁੰਦਾ ਕਿ ਹੁਣ ਮੈਂ ਇਹਨੂੰ ਇੱਕ ਅੱਗੇ ਅਗਲੇ ਸਟੈਪ ਮੈਂ ਉੱਪਰ ਜਾਣਾ ਹੈਗਾ। ਹੁਣ ਵੱਡਾ ਸਵਾਲ ਹੈ ਕਿ ਜੇ ਉਹ ਕਾਂਗਰਸ ਛੱਡ ਰਹੇ ਨੇ ਤਾਂ ਉਹ ਜਾ ਕਿੱਧਰ ਰਹੇ ਹੈ, ਜਾਣਗੇ ਕਿੱਧਰ? ਕੀ ਉਹ ਬੀਜੇਪੀ 'ਚ ਜਾਣਗੇ ਜਾਂ ਆਮ ਆਦਮੀ ਪਾਰਟੀ ਜਾਣਗੇ? ਕਿਉਂਕਿ ਉਹ ਅਕਾਲੀ ਦਲ ਦੇ ਵਿੱਚ ਜਾਣ ਦੀ ਤਾਂ ਹਾਲੇ ਮੈਨੂੰ ਕੋਈ ਸੰਭਾਵਨਾ ਲੱਗਦੀ ਨਹੀਂ ਹੈਗੀ, ਕਿਉਂਕਿ ਸੱਤਾ ਲੋਕ ਸੱਤਾ ਨਾਲ ਜੁੜਨਾ ਚਾਹੁੰਦਾ, ਜਾਂ ਤਾਂ ਕੇਂਦਰ ਵਾਲੀ ਸੱਤਾ ਹੁੰਦੀ ਆ ਜਾਂ ਜਿਹੜੀ ਹੈਗੀ ਆ ਆਪ ਵਾਲੀ ਜਿਹੜੀ ਸੂਬੇ ਵਾਲੀ ਸੱਤਾ ਹੁੰਦੀ। ਇਹਦੇ ਵਿੱਚ ਹੁਣ ਦੋ ਚੀਜ਼ਾਂ ਨੇ। ਬੀਜੇਪੀ ਵੱਲ ਮੇਰਾ ਮੈਨੂੰ ਥੋੜਾ ਘੱਟ ਲੱਗਦਾ, ਕਿਉਂਕਿ ਬੀਜੇਪੀ ਨੇ ਸੰਗਰੂਰ ਚ ਹਾਲੇ ਉਹੋ ਜਿਹੇ ਪੁਰਾਣੇ ਬੰਦਿਆਂ ਨੂੰ ਵੀ ਟਿਕਟ ਦੇਣੀ ਹੈ ਜਿਨ੍ਹਾਂ ਨੇ ਬੀਜੇਪੀ ਲਈ ਰਿਸਕ ਲਿਆ, ਗਰੇਵਾਲ ਵਰਗੇ ਵੀ ਹੋਣਗੇ ਉਸ ਦੇ ਵਿੱਚ, ਹੋਰ ਵੀ ਹੋਣਗੇ ਸੰਗਰੂਰ ਤੋਂ। ਹੋ ਸਕਦਾ ਜਿਹੜਾ ਆਪ ਆ, ਕਿਉਂਕਿ ਭਗਵੰਤ ਮਾਨ ਨੇ ਕੁਝ ਦਿਨ ਪਹਿਲਾਂ ਕੱਲ ਵੀ ਕਿਹਾ ਕਿ ਸੰਗਰੂਰ ਸੀਟ ਤਾਂ ਮੇਰੇ ਲਈ ਬੇਕਾਰ ਦੀ ਸੀਟ ਆ। ਹੁਣ ਮੀਤ ਹੇਅਰ ਵੀ ਕਹਿ ਰਿਹਾ ਕਿ ਇੱਥੋਂ ਮੈਂ ਨਹੀਂ ਲੜ ਰਿਹਾ, ਭਗਵੰਤ ਮਾਨ ਨਹੀਂ ਲੜ ਰਿਹਾ ਹੈਗਾ। ਤੇ ਇਹਦੇ ਵਿੱਚ ਹੋ ਸਕਦਾ ਵੀ, ਕਿਉਂਕਿ ਦੇਖੋ ਅੱਠ ਸੀਟਾਂ ਖਾਲੀ ਵੀ ਹੋਣੀਆਂ ਨੇ ਜੇ ਕੋਈ ਜਿੱਤਦੇ ਨੇ, ਪੰਜ ਮੰਤਰੀ ਖੜੇ ਕੀਤੇ ਹੋਏ ਨੇ ਅਗਲਿਆਂ ਨੇ, ਤਿੰਨ ਐਮ ਐਲ ਏ ਖੜੇ ਕੀਤੇ ਨੇ, ਜੇ ਉਹਦੇ ਵਿੱਚੋਂ ਕੋਈ ਵੀ ਇੱਕ ਦੋ ਸੀਟਾਂ ਜਾਂ ਸਾਰੀਆਂ ਜਿੱਤਦੇ ਆ ਉਹ ਤੁਹਾਨੂੰ ਸਮਾਂ ਦੱਸੂਗਾ, ਪਰ ਕੋਈ ਸੀਟ ਤਾਂ ਖਾਲੀ ਵੀ ਹੋਊਗੀ।
ਹੂੰ ਹੂੰ
ਹੋ ਸਕਦਾ ਦਲਬੀਰ ਗੋਲਡੀ ਨੂੰ ਢਾਰਸ ਦਿੱਤਾ ਹੋਵੇ, ਭਾਈ ਠੀਕ ਹੈ ਵੀ ਤੈਨੂੰ ਬਾਅਦ ਵਿੱਚ ਐਮ ਐਲ ਏ ਵਾਲੀ ਸੀਟ ਤੇਰੀ ਪੱਕੀ ਕਰ ਦਿਆਂਗੇ।
ਪਰ ਸ਼ਿਵਿੰਦਰ ਜੀ, ਸਵਾਲ ਇਹ ਹੈ ਵੀ ਚਲੋ ਆਪਾਂ ਮੰਨ ਲੈਂਦੇ ਆ ਮੰਨ ਲੈਂਦੇ ਆ ਇਹ ਆਪਾਂ ਸਿਰਫ ਆਪਸ ਦੀ ਗੱਲ ਹੈ, ਆਪਾਂ ਇੱਕ ਚਰਚਾ ਕਰ ਰਹੇ ਹਾਂ। ਮੰਨ ਲਓ ਵੀ ਮੀਤ ਹੇਅਰ ਜਿੱਤ ਜਾਂਦੇ ਆ, ਬਰਨਾਲਾ ਸੀਟ ਖਾਲੀ ਹੋ ਜਾਂਦੀ ਆ, ਤੇ ਦਲਬੀਰ ਗੋਲਡੀ ਜਿਹੜੇ ਕਾਂਗ ਆਪਣਾ ਆਮ ਆਦਮੀ ਪਾਰਟੀ ਨੂੰ ਤਿੱਖੇ ਸਵਾਲਾਂ ਦੇ ਘੇਰੇ 'ਚ ਲੈਂਦੇ ਆ, ਤਾਂ ਕੀ ਫਿਰ ਇਹ ਮੰਨ ਜਾਣਗੇ ਵੀ ਠੀਕ ਹੈ ਮੈਂ ਤੁਹਾਡੇ ਵੱਲੋਂ ਬਾਈ ਇਲੈਕਸ਼ਨ ਲੜ ਲੈਣਾ, ਆਮ ਆਦਮੀ ਪਾਰਟੀ ਦੀ ਟਿਕਟ ਤੋਂ ਮੈਂ ਖੜਾ ਹੋ ਜਾਂਦਾ?
ਤੁਸੀਂ ਦੇਖੋ ਨਾ ਇੱਥੇ ਕਿੰਨੇ ਲੋਕ ਤਿੱਖੇ ਸਵਾਲ ਕਰਦੇ ਰਹੇ ਨੇ, ਉਹਨਾਂ ਨੇ ਪਾਰਟੀਆਂ ਬਦਲੀਆਂ ਨੇ। ਤੁਸੀਂ ਕਾਂਗਰਸ ਪਾਰਟੀ ਦੇ ਜਿਹੜੇ ਵੱਲਭ ਹੈ ਉਹ ਇੰਨੇ ਤਿੱਖੇ ਸਵਾਲ ਕਰਦੇ ਸੀ ਬੀਜੇਪੀ ਨੂੰ, ਬਾਅਦ ਵਿੱਚ ਜਮਾਂ ਹੀ ਬੀਜੇਪੀ ਦੇ ਵਿੱਚ ਚਲੇ ਗਏ। ਇੱਥੇ ਜਿਹੜਾ ਹੈਗਾ ਹੋਰ ਵੱਡੇ ਵੱਡੇ ਲੀਡਰ ਰਹੇ ਨੇ, ਉਹ ਤਿੱਖੇ ਸਵਾਲ ਕਰਦੇ ਰਹੇ ਨੇ ਆਪਣੇ ਪਾਰਟੀਆਂ ਨੂੰ। ਜਦੋਂ ਫਿਰ ਜਦੀ ਜਿਹੜਾ ਪੱਤਰਾ ਬਾਚਿਆ ਦਾ ਪਤਾ ਨਹੀਂ ਲੱਗਦਾ, ਉਹ ਤਾਂ ਸਿਆਸਤ ਵਿੱਚ ਚੱਲਦਾ ਹੀ ਹੈ। ਉਹ ਤਾਂ ਉਹ ਕਹਿ ਦੇਣਗੇ ਵੀ ਭਾਈ ਠੀਕ ਆ, ਮੇਰੀ ਪਾਰਟੀ ਨੇ ਮੇਰੀ ਕਦਰ ਨਹੀਂ ਪਾਈ, ਇਹਨਾਂ ਨੇ ਮੇਰੀ ਕਦਰ ਪਾਈ ਆ, ਮੈਂ ਤਾਂ ਆਪਣੇ ਹਲਕੇ ਦੇ ਲੋਕਾਂ ਦੇ ਲਈ ਜਿਹੜਾ ਭਲਾ ਚਾਹੁੰਦਾ, ਜਿਹੜੀ ਪਾਰਟੀ ਥਰੂ ਭਲਾ ਹੁਣ ਹੋਊਗਾ ਮੈਂ ਚਲਿਆ ਜਾਂਦਾ। ਅੱਜ ਕੱਲ੍ਹ ਤਾਂ ਲੋਕ ਲੀਡਰਾਂ ਦਾ ਆਹੀ ਰਹਿ ਗਿਆ ਨਾ ਢਾਂਚਾ ਵੀ ਫਾਇਦੇ ਆਪਣੇ ਨੇ, ਹਲਕੇ ਦੇ ਲੋਕਾਂ ਦਾ ਨਾਂ ਲੈ ਲੈਣਗੇ ਵੀ ਦੇਖੋ ਜੀ ਮੇਰੇ ਹਲਕੇ ਦੇ ਲੋਕਾਂ ਦੇ ਇਹਨਾਂ ਨੇ ਵਿਕਾਸ ਕਰਨਾ, ਇਹ ਸੱਤਾ ਵਿੱਚ ਹੈਗੇ ਨੇ, ਆਪਣਾ ਵਿਕਾਸ ਹੋ ਜਾਊਗਾ ਤੇ ਮੈਂ ਇੱਧਰ।
ਇੱਕ ਇੱਕ ਉਹਦੇ ਨਾਲ ਹੀ ਇਹਦੇ ਨਾਲ ਹੀ ਚਰਚਾ ਕਰਦੇ ਹਾਂ ਸ਼ਵਿੰਦਰ ਜੀ, ਇੱਕ ਖਬਰ ਹੋਰ ਬੜੀ ਰੌਚਕ ਸਾਹਮਣੇ ਆਈ ਇੰਦੌਰ ਤੋਂ। ਉੱਥੇ ਕਾਂਗਰਸ ਦੇ ਜਿਹੜੇ ਕੈਂਡੀਡੇਟ ਆ ਉਹ ਘਰੋਂ ਤਾਂ ਨਿਕਲੇ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨ ਲਈ, ਪਰ ਉਹ ਉਹ ਵੀ ਇੱਕ ਜਿੱਦਾਂ ਪਹਿਲਾਂ ਕਾਂਗਰਸ ਦੇ ਆਗੂ ਜਿਹੜੇ ਮੁੱਕਰ ਗਏ ਸੀ ਉਹ ਵੀ ਪਹੁੰਚੇ ਹੀ ਨਹੀਂ। ਫਿਰ ਬਾਅਦ ਚ ਉਹਨਾਂ ਨੇ ਇੱਕ ਫੋਟੋ ਸ਼ੇਅਰ ਕਰ ਦਿੱਤੀ, ਕਹਿੰਦੇ ਮੈਂ ਭਾਜਪਾ ਜੁਆਇਨ ਕਰਨ ਲੱਗਾ।
ਸੂਰਤ ਤੋਂ ਬਾਅਦ ਇਹ ਦੂਜੀ ਘਟਨਾ ਸਾਡੇ ਸਾਹਮਣੇ ਆਉਂਦੀ ਹੈ। ਆਮ ਤੌਰ ਤੇ ਦੇਖੋ ਟਿਕਟਾਂ ਲੈਣ ਪਿੱਛੇ ਕਿੰਨੀ ਮਾਰੋ ਮਾਰੀ ਚੱਲ ਹੁੰਦੀ ਹੈ। ਇਹ ਬੰਦੇ ਨੂੰ ਟਿਕਟ ਮਿਲ ਗਈ ਸੀਗੀ, ਟਿਕਟ ਮਿਲਣ ਦੇ ਬਾਵਜੂਦ ਜਿਹੜਾ ਹੈਗਾ ਇਹਨਾਂ ਨੇ ਇੱਕ ਤਰ੍ਹਾਂ ਨਾਲ ਕਹਿ ਦੋ ਕਿ ਸਰੈਂਡਰ ਕਰ ਦਿੱਤਾ, ਵੀ ਕਹਤਾ ਵੀ ਮੈਂ ਤਾਂ ਜੀ। ਤੇ ਜਦੋਂ ਨਾਮਜ਼ਦਗੀ ਪੱਤਰ ਵਾਪਸ ਲੈਣ ਲਈ ਗਿਆ ਇਹ ਬੰਦਾ, ਗਿਆ ਕਿਹਦੇ ਨਾਲ? ਗਿਆ ਵੀ ਬੀਜੇਪੀ ਦੇ ਲੀਡਰਾਂ ਦੇ ਨਾਲ।
ਬੀਜੇਪੀ ਦੇ ਕੈਂਡੀਡੇਟ ਆ, ਇਹ ਬੜੀ ਹੈਰਾਨੀ ਦੀ ਗੱਲ ਹੈ।
ਬਹਾਨਾ ਲਾਇਆ ਕਿ ਦੇਖੋ ਜੀ ਮੇਰੇ ਜੀ ਲੀਡਰ ਹੈ, ਜਦੋਂ ਮੈਨੂੰ ਟਿਕਟ ਮਿਲੀ ਮੇਰਾ ਸਾਥ ਨਹੀਂ ਦਿੱਤਾ ਹੈਗਾ, ਮੇਰੇ ਨਾਲ ਕੋਈ ਕਾਗਜ਼ ਪੱਤਰ ਭਰਨ ਨਹੀਂ ਆਇਆ ਹੈਗਾ। ਹੁਣ ਮਸਲਾ ਬਾਈ ਤੈਨੂੰ ਟਿਕਟ ਦੇ ਦਿੱਤੀ ਹੈ, ਵੱਡੀ ਚੀਜ਼ ਹੈਗੀ ਹੈ, ਤੇ ਟਿਕਟ ਨਹੀਂ ਮਿਲਦੀ, ਟਿਕਟਾਂ ਦੀ ਸੌ ਜੁਗਾੜਬਾਜ਼ੀ ਕਰਨੀ ਪੈਂਦੀ ਆ। ਜਦੋਂ ਕੋਈ ਮਿਲਦੀ ਟਿਕਟ ਦੇ ਉੱਤੇ ਨਾ ਫਿਰ ਪਰਚਾ ਵਾਪਸ ਲਵੇ, ਦੋ ਹੀ ਕਾਰਨ ਹੁੰਦੇ ਨੇ, ਇੱਕ ਡਰ ਹੁੰਦਾ, ਇੱਕ ਲਾਲਚ ਹੁੰਦਾ। ਉਹ ਸੂਰਤ ਵਿੱਚ ਵੀ ਇਹੀ ਕਹਾਣੀ ਸੀ, ਕਿਉਂਕਿ ਮੁੜ ਕੇ ਜਿਹੜੇ ਉਹਨਾਂ ਉਹ ਉਮੀਦਵਾਰ ਸੀ ਤੇ ਤਿੰਨ ਉਹਦੇ ਨਾਲ ਵਾਲੇ ਬੰਦੇ ਸੀ, ਉਹ ਦਿਖੇ ਤੱਕ ਨਹੀਂ ਹੈਗੇ।
ਹੂੰ
ਤੇ ਇਹਦਾ ਕਾਰਨ ਵੀ ਕਿਤੇ ਨਾ ਕਿਤੇ ਇਹੀ ਹੈ।
ਹੂੰ
ਇੱਥੇ ਇੱਕ ਵੱਡਾ ਸਵਾਲ ਜਿਹੜਾ ਖੜਾ ਹੁੰਦਾ ਕਿ ਦੇਖੋ ਠੀਕ ਆ ਕਿ ਬਾਕੀ ਉਮੀਦਵਾਰਾਂ ਨੇ ਨਹੀਂ ਖੜੇ ਕੋਈ, ਇਹਨੇ ਪਰਚਾ ਵਾਪਸ ਕਰ ਲਿਆ ਤਾਂ ਇਹਦਾ ਮਤਲਬ ਇਹ ਹੋ ਗਿਆ ਵੀ ਇਹ ਉਮੀਦਵਾਰ ਦੂਜਾ ਉਮੀਦਵਾਰ ਜਿਹੜਾ ਇਕੱਲਾ ਰਹਿ ਗਿਆ ਜਿੱਤ ਗਿਆ। ਤੇ ਕੁਝ ਸਾਲਾਂ ਤੋਂ ਸਾਡੇ VOTING system 'ਚ ਇੱਕ ਨੋਟਾ ਨਾਂ ਦੀ ਵੀ ਚੀਜ਼ ਹੈਗੀ ਹੈ। ਇਹਦਾ ਮਤਲਬ ਨੋਟਾ ਦੀ ਕੋਈ ਅਹਿਮੀਅਤ ਨਹੀਂ ਰਹੀ ਹੈਗੀ ਕਿ ਨੋਟਾਂ ਨੂੰ ਤੁਸੀਂ ਕੁਛ ਨਹੀਂ ਮੰਨਦੇ।
ਹੂੰ
ਜੇ ਮੰਨ ਲਓ ਕਿ ਕੋਈ ਵੀ ਨਹੀਂ ਖੜਾ, ਨੋਟਾ ਤਾਂ ਖੜਾ ਹੀ ਹੈ ਨਾ, ਉਹ ਉਹ ਵੀ ਵੋਟਰ ਨੇ ਜਿਨ੍ਹਾਂ ਦਾ ਅਧਿਕਾਰ ਆ ਵੀ ਸਾਨੂੰ ਇਹ ਬੰਦਾ ਪਸੰਦ ਨਹੀਂ, ਉਹਨਾਂ ਨੂੰ ਵੋਟ ਪਾਉਣ ਦਾ ਵੀ ਅਧਿਕਾਰ।
ਹੂੰ ਹੂੰ
ਹਾਲਾਂਕਿ ਦੇਖੋ ਜੇ ਨੋਟਾਂ ਨੂੰ ਵੱਧ ਵੋਟਾਂ ਪੈ ਗਈਆਂ ਤੇ ਬੀਜੇਪੀ ਵਾਲਿਆਂ ਨੂੰ ਘੱਟ ਪੈ ਗਈਆਂ, ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਕਿ ਨੋਟਾ ਨੂੰ ਪੈਣ ਕਰਕੇ ਜਿਹੜਾ ਹੈਗਾ ਇਹ ਹੋ ਜੂ ਵੀ ਉਹ ਬੰਦਾ ਪੂਰੀ ਤਰ੍ਹਾਂ ਰਿਜੈਕਟ ਹੋ ਜਾਊਗਾ, ਉਹਨੂੰ ਉਹਨੂੰ ਰਿਜੈਕਟ ਮੰਨਿਆ ਜਾਊਗਾ। ਪਰ ਜੇ ਕਦੇ ਜਿਵੇਂ ਤਿੰਨ ਬੰਦੇ ਖੜੇ ਆ, ਤਿੰਨਾਂ ਦੇ ਵਿੱਚੋਂ ਨੋਟਾਂ ਨੂੰ ਵੱਧ ਪੈ ਗਈਆਂ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤਿੰਨੇ ਰਿਜੈਕਟ ਹੋ ਜਾਣਗੇ। ਮਤਲਬ ਇਹਦੇ ਵਿੱਚ ਕੋਈ ਠੋਸ ਵਾਲੇ ਲੋਕ ਕਹਿੰਦੇ ਨੇ ਕਿ ਇਹਦੇ ਤੇ ਇੱਕ ਠੋਸ ਪ੍ਰਾਵਧਾਨ ਬਣੇ। ਤੇ ਜਿੱਥੇ ਨੋਟਾਂ ਨੂੰ ਸਟਰੋਂਗ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਉੱਥੇ ਬੀਜੇਪੀ ਤੇ ਚੋਣ ਕਮਿਸ਼ਨ ਮਿਲ ਕੇ, ਮੈਂ ਮਿਲ ਕੇ ਸ਼ਬਦ ਵਰਤ ਰਿਹਾ, ਉਹ ਮਤਲਬ ਨੋਟਾਂ ਨੂੰ ਖਤਮ ਕਰਨ ਦੀ ਗੱਲ ਕਰੀ ਜਾ ਰਹੇ ਨੇ ਵੀ ਬਾਕੀ ਬੰਦੇ ਖਤਮ ਚਲੇ ਗਏ ਨੇ ਤਾਂ ਫਿਰ ਨੋਟਾ ਤਾਂ ਹਾਲੇ ਬਚੇ ਹੀ ਆ ਨਾ, ਨੋਟਾਂ ਨਾਲ ਮੁਕਾਬਲਾ ਕਰੋ, ਜਿਹੜੇ ਨੋਟਾਂ ਨਾਲ ਤੇ ਪਤਾ ਲੱਗ ਜੂਗਾ।
ਹੂੰ
ਇਹ ਵੀ ਹੋ ਸਕਦਾ ਨਾ ਵੀ ਨੋਟਾਂ ਤੋਂ ਵੱਧ ਵੋਟਾਂ ਪੈ ਜਾਣ।
ਇਹਦੇ ਨਾਲ ਹੀ ਇਹਦੇ ਨਾਲ ਹੀ ਇੱਕ ਸਵਾਲ ਹੋਰ ਮੇਰੇ ਕੋਲ ਤੁਹਾਡੇ ਵਾਸਤੇ ਹੈਗਾ। ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰੈਲੀਆਂ 'ਚ ਝੂਠ ਬੋਲ ਰਹੇ ਆ, ਇਲਜ਼ਾਮ ਲੱਗਦੇ ਆ ਉਹਨਾਂ ਦੇ ਉੱਤੇ।
ਦੇਖੋ, ਇਹ ਹੁਣ ਤਾਂ ਜਿਹੜੇ ਝੂਠ ਨੇ ਤਾਂ ਕੋਈ ਝੂਠ ਨੂੰ ਫੜਨ ਵਾਲੀ ਵੀ ਕੋਈ ਗੱਲ ਨਹੀਂ ਏਡੀ ਰਹੀ, ਕਿਉਂਕਿ ਇਹ ਤਾਂ ਇਹੋ ਜਿਹੇ ਝੂਠ ਬੋਲ ਰਹੇ ਨੇ ਜਿਹਨੂੰ ਕਿ ਥੋੜਾ ਜਿਹਾ ਵੀ ਜਿਹੜਾ ਬੰਦਾ ਸਿਆਸਤ ਸਮਝਦਾ ਨਾ, ਉਹ ਵੀ ਬੰਦਾ ਨਾ ਆਰਾਮ ਨਾਲ ਗੈਸ ਕਰ ਸਕਦਾ ਵੀ ਇਹ ਝੂਠ ਬੋਲ ਰਹੇ ਨੇ। ਤੇ ਜਾਂ ਇਹ ਕਹ ਲਓ ਅਨਪੜ੍ਹ ਬੰਦੇ ਨੂੰ ਵੀ ਪਤਾ ਲੱਗ ਜਾਂਦਾ। ਜਿਵੇਂ ਉਹਨਾਂ ਨੇ ਕਿਹਾ ਕਿ ਕਾਂਗਰਸ ਦਾ ਸੰਵਿਧਾਨ ਕਹਿੰਦਾ ਵਾ ਵੀ ਔਰਤਾਂ ਦੇ ਗਹਿਣੇ ਲਏ ਜਾਣਗੇ, ਫਲਾਨਾ ਲਿਆ ਜਾਊਗਾ। ਕਦੇ ਇੰਦਰਾ ਗਾਂਧੀ ਬਾਰੇ ਕਹਿ ਦਿੱਤਾ ਜਾਂਦਾ ਵੀ ਇੰਦਰਾ ਗਾਂਧੀ, ਰਾਜੀਵ ਗਾਂਧੀ ਨੇ ਜਿਹੜਾ ਉਹ ਜਾਇਦਾਦ ਵਾਲਾ ਕਾਨੂੰਨ ਹੈ ਇਸ ਲਈ ਉਹ ਕੀਤਾ ਕਿਉਂਕਿ ਉਹਦੀ ਜਾਇਦਾਦ ਜਾਂਦੀ ਸੀਗੀ, ਜਦ ਕਿ ਇੱਦਾਂ ਦੀ ਕੋਈ ਗੱਲ ਹੈ ਹੀ ਨਹੀਂ ਸੀ। ਕਿਉਂਕਿ ਉਹਦਾ ਕਾਰਨ ਹੈ ਕਿ ਇੰਦਰਾ ਗਾਂਧੀ ਨੇ ਆਪਣੇ ਜਿਉਣ ਵੇਲੇ ਜਿਹੜੀ ਹੈਗੀ ਆਪਣੀ ਇੱਕ ਸੰਸਥਾ ਨੂੰ ਆਪਣੀ ਜਿਹੜੀ ਜਾਇਦਾਦ ਸੀਗੀ ਉਹਦਾ ਵੱਡਾ ਹਿੱਸਾ ਜਿਹੜਾ ਹੈਗਾ ਦਾਨ ਕਰ ਦਿੱਤਾ ਸੀਗਾ। ਤੇ ਇੱਥੋਂ ਤੱਕ ਤੁਹਾਨੂੰ ਯਾਦ ਹੋਣਾ ਕਿ ਇਸ ਸਮੇਂ ਕਾਂਗਰਸ ਜਦੋਂ ਰਾਹੁਲ ਗਾਂਧੀ ਦੇ ਕੋਲੋਂ ਘਰ ਖੋਹਿਆ ਗਿਆ ਸੀ, ਤੁਹਾਨੂੰ ਯਾਦ ਹੋਣਾ ਆਹ ਸੰਸਦ ਮੈਂਬਰੀ ਵੇਲੇ, ਤਾਂ ਉਹ ਆਪਣੀ ਮਦਰ ਦੇ ਐਮਪੀ ਵਾਲੇ ਮਕਾਨ ਦੇ ਵਿੱਚ ਰਹੇ ਸੀਗੇ। ਤੇ ਇਹਦੀ ਤੁਹਾਨੂੰ ਇੱਕ ਹੋਰ ਉਦਾਹਰਨ ਦਿੰਦਾ, ਸਤੱਤਰ ਦੇ ਵਿੱਚ ਜੈ ਪ੍ਰਕਾਸ਼ ਨਾਰਾਇਣ ਆ ਜਿਹੜਾ, ਉਹ ਜਦੋਂ ਇੰਦਰਾ ਦਾ ਕੱਟੜ ਵਿਰੋਧੀ ਸੀ, ਜੇਪੀ ਅੰਦੋਲਨ ਸਭ ਨੂੰ ਪਤਾ ਚੱਲਿਆ, ਜਦੋਂ ਇੰਦਰਾ ਹਾਰੀ ਤਾਂ ਉਦੋਂ ਜੈ ਪ੍ਰਕਾਸ਼ ਨੇ ਕਿਹਾ ਉਹਨੂੰ ਕਿ ਬਈ ਹੁਣ ਤੂੰ ਰਹੇਂਗੀ ਕਿੱਥੇ, ਮਤਲਬ ਉਹ ਉਹ ਮਤਲਬ ਹਮਦਰਦੀ 'ਚ ਕਿਹਾ ਉਹਨੇ, ਉਹਦਾ ਵਿਰੋਧੀ ਸੀਗਾ ਵੀ ਹੁਣ ਤੂੰ ਰਹੇਂਗੀ ਕਿੱਥੇ, ਕਿਉਂਕਿ ਉਹਦਾ ਕਾਰਨ ਕੀ ਸੀ, ਉਦੋਂ ਉਸ ਸਮੇਂ ਤੱਕ ਹਾਲਤ ਉਹਦੀ ਇਹ ਸੀ ਕਿ ਉਹਦੇ ਕੋਲ ਆਪਣਾ ਕੋਈ ਪ੍ਰੋਪਰ ਘਰ ਨਹੀਂ ਰਿਹਾ ਸੀਗਾ। ਸੋ ਇਸ ਕਰਕੇ ਇਹ ਜਿਹੜੀਆਂ ਫਾਲਤੂ ਗੱਲਾਂ, ਜੇਕਰ ਮਤਲਬ ਇੰਨੀ, ਕਿਉਂਕਿ ਉਸ ਸਮੇਂ ਨਹਿਰੂ ਕੋਲ ਬਹੁਤ ਜਾਇਦਾਦ ਸੀਗੀ, ਵੱਡੇ ਪੱਧਰ ਦੀ ਜਾਇਦਾਦ ਸੀ ਉਸ ਸਮੇਂ ਦੀ, ਦੋ ਹਜ਼ਾਰ ਕਰੋੜ ਦੇ ਲਗਭਗ ਜੋ ਜਾਇਦਾਦ ਹੋਏਗੀ, ਇਹ ਮੋਟਾ ਜਿਹਾ ਅੰਕੜਾ, ਮੈਂ ਹਾਲੇ ਇਹਦੇ ਬਾਰੇ ਤਾਂ ਪੂਰੀ ਤਸਦੀਕ ਨਹੀਂ ਕਰਦਾ, ਪਰ ਉਹਦੇ ਵਿੱਚ ਇੱਕ ਵੱਡਾ ਹਿੱਸਾ ਇੱਕ ਤਾਂ ਨਹਿਰੂ ਨੇ ਪਹਿਲਾਂ ਤਾਂ ਇਹ ਜਿਵੇਂ ਆਪਾਂ ਕਹਿੰਦੇ ਵੀ ਦੇਸ਼ ਨੂੰ ਸੰਪਤੀ ਆਪਣੀ ਦੇਤੀ ਸੀ ਕੁਛ ਹੱਦ ਤੱਕ, ਫਿਰ ਇੰਦਰਾ ਗਾਂਧੀ ਨੇ ਇੱਕ ਸੰਸਥਾ ਨੂੰ ਦਾਨ ਕਰ ਦਿੱਤੀ ਸੀਗੀ। ਮਤਲਬ ਇਦਾਂ ਦੇ ਵੀ ਲੀਡਰ ਹੋਏ ਨੇ, ਹਾਲਾਂਕਿ ਉਹਨਾਂ ਦੇ ਨਾਲ ਅਸੀਂ ਵਿਚਾਰਕ ਤੌਰ ਤੇ ਸਹਿਮਤ ਹੋਈਏ ਨਾ ਹੋਈਏ, ਪਰ ਉਹਨਾਂ ਦੇ ਵਿੱਚ ਇਹ ਜਿਗਰੇ ਹੁੰਦੇ ਨੇ, ਜਿਵੇਂ ਅੱਜ ਦੇ ਲੀਡਰ ਘਰ ਭਰ ਰਹੇ ਨੇ, ਉਹਨਾਂ ਨੇ ਆਪਣੀਆਂ ਸੰਪਤੀਆਂ ਜਿਹੜੀਆਂ ਦਿੱਤੀਆਂ ਹੋਈਆਂ ਸੀਗੀਆਂ। ਸੋ ਇਹ ਸਭ ਨੂੰ ਪਤਾ ਹੈ, ਇਹ ਔਨ the record ਚੀਜ਼ ਪਈ ਹੈਗੀ ਆ। ਤੇ ਵੀ ਜਦੋਂ ਉਹਦੇ ਕੋਲ ਜਿਹੜਾ ਜਾਇਦਾਦ ਸੰਬੰਧੀ ਕਾਨੂੰਨ ਲਿਆਇਆ ਸੀ, ਉਦੋਂ ਰਾਜੀਵ ਗਾਂਧੀ ਕੋਲ ਕੋਈ ਸੰਪਤੀ ਨਹੀਂ ਰਹੀ ਸੀ, ਉਹ ਤੋਂ ਪਹਿਲਾਂ ਇੰਦਰਾ ਦਾਨ ਕਰ ਚੁੱਕੀ ਸੀਗੀ। ਇਸੇ ਤਰ੍ਹਾਂ ਫਿਰ ਜੀ ਰਿਜ਼ਰਵੇਸ਼ਨ ਦੇ ਬਾਰੇ ਜੀ ਤੁਹਾਡੇ ਕੋਲੋਂ ਕਾਂਗਰਸ ਰਿਜ਼ਰਵੇਸ਼ਨ ਖੋਹ ਕੇ ਮੁਸਲਮਾਨਾਂ ਨੂੰ ਦੇ ਦੂਗੀ, ਇਹ ਕਦੇ ਆਇਆ ਹੀ ਨਹੀਂ ਡਿਸਕੋਰਸ ਵਿੱਚ ਮੁੱਦਾ। ਜਾਂ ਜਾਂ ਮਨਮੋਹਨ ਸਿੰਘ ਨੇ ਕਿਹਾ ਸੀਗਾ ਜੀ ਮੁਸਲਮਾਨਾਂ ਨੂੰ ਅਸੀਂ ਸਭ ਤੋਂ ਪਹਿਲਾਂ ਉਹ ਕਰਾਂਗੇ, ਇਹ ਵੀ ਨਹੀਂ ਆਇਆ ਸੀ। ਉਹਦੇ ਵਿੱਚ ਇਕੱਲੇ ਮੁਸਲਮਾਨ ਸ਼ਬਦ ਨਹੀਂ ਵਰਤਿਆ, ਕਈ ਘੱਟ ਗਿਣਤੀ ਆਪਣਾ ਮਾਈਨੋਰਿਟੀ ਸ਼ਬਦ ਵਰਤਿਆ, ਇਹ ਇਹ ਵਰਤਿਆ। ਇਹ ਮਤਲਬ ਇਹੋ ਜਿਹੇ ਝੂਠ ਨੇ, ਕਿਉਂਕਿ ਹੁਣ ਕਾਰਨ ਵੱਡਾ ਇਹ ਹੈਗਾ ਕਿ ਵਿਸ਼ਵ ਗੁਰੂ ਨਾਲ ਨਹੀਂ ਗੱਲ ਬਣ ਰਹੀ, ਲੋਕ ਮੰਨ ਨਹੀਂ ਰਹੇ ਵੀ ਵਿਸ਼ਵ ਗੁਰੂ ਤਾਂ ਬਣੇ ਹੀ ਨਹੀਂ ਭਾਈ। ਲੋਕ ਇਹ ਗੱਲ ਵੀ ਨਹੀਂ ਮੰਨ ਰਹੇ ਵੀ ਤੁਸੀਂ ਜਿਹੜਾ ਹੈਗਾ ਵਾ ਨੰਬਰ ਇੱਕ ਹੋ ਗਏ ਹੋ, ਤੁਹਾਡਾ ਜਿਹੜਾ ਹੈਗਾ ਕੰਮ ਦੀ ਕੋਈ ਗੱਲ, ਤੁਸੀਂ ਕੰਮ ਕੀਤਾ ਨਹੀਂ। ਫਿਰ ਲੈ ਦੇ ਕੇ ਤੁਹਾਡੇ ਕੋਲ ਨਫ਼ਰਤ ਰਹਿ ਜਾਂਦੀ ਹੈ, ਹਿੰਦੂ ਮੁਸਲਮਾਨ ਰਹਿ ਜਾਂਦਾ ਹੈਗਾ। ਤੇ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਬੈਠਾ ਬੰਦਾ, ਇਹ ਪਹਿਲੀ ਵਾਰ ਇਹ ਵੀ ਹੋਇਆ, ਨਰਿੰਦਰ ਮੋਦੀ ਵਾਰ-ਵਾਰ ਕਹਿੰਦੇ ਹੁੰਦੇ ਨਾ ਇਹ ਪਹਿਲੀ ਵਾਰ ਹੋਇਆ, ਮੈਂ ਆਹ ਕੀਤਾ ਆਹ ਕੀਤਾ, ਤੇ ਇਹ ਵੀ ਪਹਿਲੀ ਵਾਰ ਹੋਇਆ ਕਿ ਪ੍ਰਧਾਨ ਮੰਤਰੀ ਵਰਗੇ ਅਹੁਦੇ ਤੇ ਬੈਠਾ ਕੋਈ ਬੰਦਾ ਜਿਹੜਾ ਇਸ ਲੈਵਲ ਦੀ, ਹਲਕੇ ਲੈਵਲ ਦੀ ਗੱਲ ਕਰ ਰਿਹਾ।
ਜੀ ਸ਼ਿਵਿੰਦਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਇਸ ਪ੍ਰੋਗਰਾਮ ਵਾਸਤੇ ਕੱਢਦੇ ਹੋ ਤੇ ਖਬਰਾਂ ਪੂਰੀ ਤਫਸੀਲ ਦੇ ਨਾਲ ਸਮਝਾਉਂਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਸੰਦੀਪ ਜੀ, ਮਿਹਰਬਾਨੀ।
Subscribe to One India channel and never miss an update.